ਵਾਹਿਗੁਰੂ ਸਾਹਿਬ ਜੀ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵੈ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸਜ ਬੈਠੇ ਅਤ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਹੋਈ ਹੈ ਜੋ ਆਪਾਂ ਹਰ ਰੋਜ਼ ਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕੇ ਪਾਵਨ ਗੁਰਬਾਣੀ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਜਪ ਬਾਣੀ ਦੀ ਲੜੀਵਾਰ ਵਿਚਾਰ ਜੋ ਆਪਾਂ ਸਾਂਝੀ ਕਰ ਰਹੇ ਹਾਂ, ਸੁਣਿਆ ਵਾਲੀਆਂ ਚਾਰ ਪੌੜੀਆਂ, ਜਿਨ੍ਹਾਂ ਵਿੱਚੋਂ ਤਿੰਨ ਪੌੜੀਆਂ ਦੀ ਆਪਾਂ ਵਿਚਾਰ ਕਰ ਚੁੱਕੇ ਹਾਂ। ਅੱਜ ਜਿਹੜੀ ਸੁਣਿਆ ਵਾਲਿਆਂ ਦੇ ਵਿੱਚੋਂ ਚੌਥੀ ਪੌੜੀ ਹੈ, ਜਪ ਬਾਣੀ ਦੀ 11 ਨੰਬਰ ਪੌੜੀ, ਜਿਸ ਦਾ ਆਪ ਜੀ ਨੇ ਪਾਠ ਸ਼ਰਵਣ ਕੀਤਾ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਰਲ ਮਿਲ ਗੁਰਦਰਬਾਰ ਦੀ ਮਰਿਆਦਾ ਨਿਭਾ ਲਈਏ ਭਾਈ। ਜਿੰਨੀਆਂ ਵੀ ਸੰਗਤਾਂ ਜੁੜ ਮਿਲ ਬੈਠੀਆਂ ਨੇ, ਘਰਾਂ 'ਚ ਸ਼ਰਵਣ ਕਰ ਰਹੀਆਂ ਨੇ, ਲਵਾਓ ਹਾਜ਼ਰੀ, ਕੋਈ ਰਸਨਾ ਫਤਿਹ ਤੋਂ ਵਾਂਝੀ ਨਾ ਰਹਿ ਜਾਵੇ। ਇੱਕੇ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅਖੀਰਲੀਆਂ ਪੰਕਤੀਆਂ ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਆਪਾਂ ਦੁੱਖ ਬਾਰੇ ਵੀ ਤੇ ਪਾਪ ਬਾਰੇ ਵੀ ਵਿਚਾਰ ਕਰ ਚੁੱਕੇ ਆ।
ਵਿਗਾਸ ਭਾਵ ਸਦੀਵੀਂ ਖੇੜਾ, ਹਮੇਸ਼ਾ ਰਹਿਣ ਵਾਲਾ ਆਨੰਦ ਹੈ ਜਿਹੜਾ, ਉਹ ਸਿਰਫ ਗੁਰੂ ਦੀ ਮੱਤ ਦੇ ਵਿੱਚੋਂ ਹੀ ਸਾਨੂੰ ਮਿਲ ਸਕਦਾ।
ਵਿਗਾਸ ਭਾਵ ਸਦੀਵੀ ਖੇੜਾ, ਹਮੇਸ਼ਾ ਰਹਿਣ ਵਾਲਾ ਆਨੰਦ ਹੈ ਜਿਹੜਾ, ਉਹ ਸਿਰਫ ਗੁਰੂ ਦੀ ਮੱਤ ਦੇ ਵਿੱਚੋਂ ਹੀ ਸਾਨੂੰ ਮਿਲ ਸਕਦਾ।
ਭਾਵ ਕਿ ਜੋ ਗੁਰੂ ਕਹਿ ਰਿਹਾ ਉਸ ਗੱਲ ਨੂੰ ਜਿਉਣਾ ਹੀ ਆਨੰਦ ਅਵਸਥਾ ਨੂੰ ਪ੍ਰਾਪਤ ਕਰਨਾ ਹੈ।
ਭਾਵ ਕਿ ਜੋ ਗੁਰੂ ਕਹਿ ਰਿਹਾ ਉਸ ਗੱਲ ਨੂੰ ਜਿਉਣਾ ਹੀ ਆਨੰਦ ਅਵਸਥਾ ਨੂੰ ਪ੍ਰਾਪਤ ਕਰਨਾ ਹੈ।
ਗੁਰੂ ਦਾ ਹੁਕਮ ਆਨੰਦਮਈ ਹੈ।
ਗੁਰੂ ਦਾ ਹੁਕਮ ਆਨੰਦਮਈ ਹੈ।
ਜੋ ਗੁਰੂ ਕਹਿ ਰਿਹਾ ਉਸ ਰਾਹ ਤੇ ਚੱਲਦੇ ਜਾਓ, ਆਨੰਦਮਈ ਜੀਵਨ ਹੀ ਹੈ।
ਜੋ ਗੁਰੂ ਕਹਿ ਰਹੇ ਉਸ ਰਾਹ ਤੇ ਚੱਲਦੇ ਜਾਓ, ਆਨੰਦਮਈ ਜੀਵਨ ਹੀ ਹੈ।
ਹੁਣ ਆਪਾਂ ਇੱਕ ਗੱਲ ਸਮਝਣੀ ਹੈ, ਹੁਣ ਸਾਰੇ ਆਪਾਂ ਇਹ ਗੱਲ ਸਮਝ ਰਹੇ ਹਾਂ ਵੀ
ਹੁਣ ਆਪਾਂ ਇੱਕ ਗੱਲ ਸਮਝਣੀ ਹੈ, ਹੁਣ ਸਾਰੇ ਆਪਾਂ ਇਹ ਗੱਲ ਸਮਝ ਰਹੇ ਹਾਂ ਵੀ
ਭਗਤਾਂ ਦੇ ਅੰਦਰ ਹਮੇਸ਼ਾ ਖੇੜਾ ਰਹਿੰਦਾ ਹੈ, ਗੁਰੂ ਦੀ ਗੱਲ ਮੰਨਣ ਵਾਲੇ ਭਗਤਾਂ ਦੇ ਵਿੱਚ।
ਭਗਤਾਂ ਦੇ ਅੰਦਰ ਹਮੇਸ਼ਾ ਖੇੜਾ ਰਹਿੰਦਾ ਹੈ, ਗੁਰੂ ਦੀ ਗੱਲ ਮੰਨਣ ਵਾਲੇ ਭਗਤਾਂ ਦੇ ਵਿੱਚ।
ਗੁਰਮਤਿ ਮੁਤਾਬਕ, ਗੁਰਬਾਣੀ ਮੁਤਾਬਕ ਭਗਤ ਜਨ ਹੈ ਕੌਣ ਹੈ?
ਗੁਰਮਤਿ ਮੁਤਾਬਕ, ਗੁਰਬਾਣੀ ਮੁਤਾਬਕ ਭਗਤ ਜਨ ਹੈ ਕੌਣ ਹੈ?
ਅਸੀਂ ਸਾਡੀ ਸੋਚ ਹੈ ਜਿਵੇਂ, ਜਾਂ ਅਸੀਂ ਜਿਵੇਂ ਸਮਝਦੇ ਹਾਂ, ਸਾਡੇ ਮੁਤਾਬਕ ਭਗਤ ਉਹ ਬੰਦਾ ਹੈ ਰੱਬ ਰੱਬ ਕਰਨ ਵਾਲਾ, ਜਿਹਨੇ ਦੁਨੀਆਂਦਾਰੀ ਛੱਡੀ ਹੋਈ ਹੈ।
ਸਾਡੀ ਸੋਚ ਹੈ ਜਿਵੇਂ, ਜਾਂ ਅਸੀਂ ਜਿਵੇਂ ਸਮਝਦੇ ਹਾਂ, ਸਾਡੇ ਮੁਤਾਬਕ ਭਗਤ ਉਹ ਬੰਦਾ ਹੈ ਰੱਬ ਰੱਬ ਕਰਨ ਵਾਲਾ, ਦੁਨੀਆਦਾਰੀ ਛੱਡੀ ਹੋਈ ਆਪਾਂ ਕਹਿੰਦੇ ਯਾਰ ਬੰਦਾ ਬੜਾ ਭਗਤ ਹੈ।
ਆਪਾਂ ਕਹਿੰਦੇ ਯਾਰ ਬੰਦਾ ਬੜਾ ਭਗਤ ਹੈ। ਅਸਲ ਦੇ ਵਿੱਚ ਸਿਰਫ ਲਿਬਾਸ ਪਹਿਨਣ ਨਾਲ ਭਗਤ ਨਹੀਂ ਬਣਿਆ ਜਾਂਦਾ,
ਅਸਲ ਦੇ ਵਿੱਚ ਸਿਰਫ ਲਿਬਾਸ ਪਹਿਨਣ ਨਾਲ ਭਗਤ ਨਹੀਂ ਬਣਿਆ ਜਾਂਦਾ,
ਬਾਹਰੀ ਲਿਬਾਸ ਧਾਰਨ ਕਰਨਾ ਭਗਤ ਨਹੀਂ ਹੁੰਦਾ।
ਬਾਹਰੀ ਲਿਬਾਸ ਧਾਰਨ ਕਰਨਾ ਭਗਤ ਨਹੀਂ ਹੁੰਦਾ।
ਭਗਤ ਹੁੰਦਾ ਹੈ
ਭਗਤ ਹੁੰਦਾ ਹੈ
ਉਹਦੀ ਜ਼ਿੰਦਗੀ ਦਾ ਕਿਰਦਾਰ, ਉਹਦਾ ਰਹਿਣ ਸਹਿਣ
ਉਹਦੀ ਜ਼ਿੰਦਗੀ ਦਾ ਕਿਰਦਾਰ, ਉਹਦਾ ਰਹਿਣ ਸਹਿਣ।
ਕਿਵੇਂ।
ਕਿਵੇਂ?
ਸਤਿਗੁਰੂ ਅਮਰਦਾਸ ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ।
ਸਤਿਗੁਰੂ ਅਮਰਦਾਸ ਸਾਹਿਬ ਜੀ ਬਖਸ਼ਿਸ਼ ਕਰਦੇ, ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ।
ਭਗਤਾਂ ਦਾ ਚਾਲ ਚੱਲਣ ਸਮਾਜ ਨਾਲੋਂ ਵੱਖਰਾ ਹੁੰਦਾ।
ਭਗਤਾਂ ਦਾ ਚਾਲ ਚੱਲਣ ਸਮਾਜ ਨਾਲੋਂ ਵੱਖਰਾ ਹੁੰਦਾ।
ਭਗਤਾਂ ਕੀ ਚਾਲ ਨਿਰਾਲੀ।
ਭਗਤਾਂ ਕੀ ਚਾਲ ਨਿਰਾਲੀ।
ਚਾਲ ਨਿਰਾਲੀ ਦਾ ਮਤਲਬ ਇਹ ਨਹੀਂ ਵੀ ਉਹਨਾਂ ਦੇ ਤੁਰਨ ਦੇ ਵਿੱਚ ਫਰਕ ਪੈ ਜਾਂਦਾ ਕੋਈ, ਵੀ ਜਿਵੇਂ ਲੋਕ ਸਿੱਧਾ ਤੁਰਦੇ ਆ ਉਹ ਕਿਸੇ ਹੋਰ ਹਿਸਾਬ ਨਾਲ ਤੁਰਦੇ ਹੋਣਗੇ।
ਚਾਲ ਨਿਰਾਲੀ ਦਾ ਮਤਲਬ ਇਹ ਨਹੀਂ ਵੀ ਉਹਨਾਂ ਦੇ ਤੁਰਨ ਦੇ ਵਿੱਚ ਫਰਕ ਪੈ ਜਾਂਦਾ ਕੋਈ, ਵੀ ਜਿਵੇਂ ਲੋਕ ਸਿੱਧਾ ਤੁਰਦੇ ਆ ਉਹ ਕਿਸੇ ਹੋਰ ਹਿਸਾਬ ਨਾਲ ਤੁਰਦੇ ਹੋਣਗੇ।
ਨਹੀਂ ਨਹੀਂ, ਤੁਰਨ ਦਾ ਮਤਲਬ ਇਹ ਹੈ ਵੀ ਉਹਨਾਂ ਦਾ ਚਾਲ ਚੱਲਣ ਦਾ ਤੇ ਸਮਾਜ ਦਾ ਫਰਕ ਹੈ।
ਨਹੀਂ ਨਹੀਂ, ਤੁਰਨ ਦਾ ਮਤਲਬ ਇਹ ਹੈ ਵੀ ਉਹਨਾਂ ਦਾ ਚਾਲ ਚੱਲਣ ਦਾ ਤੇ ਸਮਾਜ ਦਾ ਫਰਕ ਹੈ।
ਗੁਰਬਾਣੀ ਦੇ ਮੁਤਾਬਕ ਸਤਿਗੁਰੂ ਕਹਿੰਦੇ ਨੇ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ।
ਗੁਰਬਾਣੀ ਦੇ ਮੁਤਾਬਕ ਸਤਿਗੁਰੂ ਕਹਿੰਦੇ ਨੇ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ।
ਭਗਤਾਂ ਅਤੇ ਸੰਸਾਰੀਆਂ ਦਾ ਜੋੜ ਕਦੇ ਵੀ ਨਹੀਂ ਆਇਆ।
ਭਗਤਾਂ ਅਤੇ ਸੰਸਾਰੀਆਂ ਦਾ ਜੋੜ ਕਦੇ ਵੀ ਨਹੀਂ ਆਇਆ।
ਇਸ ਲਈ ਭਗਤ ਜਨ ਨੇ ਜਿਹੜੇ, ਉਹਨਾਂ ਦੀ ਚਾਲ ਨਿਰਾਲੀ ਹੈ ਸਮਾਜ ਨਾਲੋਂ।
ਇਸ ਲਈ ਭਗਤ ਜਨ ਨੇ ਜਿਹੜੇ, ਉਹਨਾਂ ਦੀ ਚਾਲ ਨਿਰਾਲੀ ਹੈ ਸਮਾਜ ਨਾਲੋਂ।
ਜੋ ਦੁਨੀਆਦਾਰੀ ਕਰਦੀ ਹੈ ਨਾ,
ਜੋ ਦੁਨੀਆਦਾਰੀ ਕਰਦੀ ਹੈ ਨਾ,
ਉਹ ਭਗਤ ਜਨ ਨਹੀਂ ਕਰਦੇ।
ਉਹ ਭਗਤ ਜਨ ਨਹੀਂ ਕਰਦੇ।
ਜੋ ਲੋਕ ਕਰਦੇ ਉਹ ਭਗਤ ਨਹੀਂ ਕਰਦੇ।
ਜੋ ਲੋਕ ਕਰਦੇ ਉਹ ਭਗਤ ਨਹੀਂ ਕਰਦੇ।
ਜਿਹਨੂੰ ਬਾਬਾ ਕਬੀਰ ਸਾਹਿਬ ਨੇ ਵੀ ਵਚਨ ਕਹੇ ਹੈ ਨਾ,
ਜਿਹਨੂੰ ਬਾਬਾ ਕਬੀਰ ਸਾਹਿਬ ਨੇ ਵੀ ਵਚਨ ਕਹੇ ਹੈ ਨਾ,
ਕਬੀਰ ਬਾਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ।
ਕਬੀਰ ਬਾਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ।
ਭਗਤ ਜਨ ਹੁੰਦੇ ਆ ਜਿਹੜੇ, ਉਹ ਸਿਰਫ ਤੇ ਸਿਰਫ ਇੱਕ ਪਰਮੇਸ਼ਰ ਦੇ ਹੁੰਦੇ ਆ, ਇੱਕ ਮਾਲਕ ਦੇ ਹੁੰਦੇ ਆ।
ਭਗਤ ਜਨ ਹੁੰਦੇ ਆ ਜਿਹੜੇ, ਉਹ ਸਿਰਫ ਤੇ ਸਿਰਫ ਇੱਕ ਪਰਮੇਸ਼ਰ ਦੇ ਹੁੰਦੇ ਆ, ਇੱਕ ਮਾਲਕ ਦੇ ਹੁੰਦੇ ਆ।
ਤੇ ਜਿੰਨੀਆਂ ਰੱਬੀ ਰੂਹਾਂ ਨੇ ਉਹ ਸਾਰੀਆਂ ਭਗਤ ਹੀ ਤਾਂ ਹੈਗੀਆਂ ਨੇ ਪਰਮੇਸ਼ਰ ਦੀਆਂ।
ਜਿੰਨੀਆਂ ਰੱਬੀ ਰੂਹਾਂ ਨੇ ਉਹ ਸਾਰੀਆਂ ਭਗਤ ਹੀ ਤਾਂ ਹੈਗੀਆਂ ਨੇ ਪਰਮੇਸ਼ਰ ਦੀਆਂ।
ਭਗਤ ਉਹ ਬੰਦਾ ਹੈ, ਭਗਤ ਦੀ ਵਿਆਖਿਆ ਉਹ ਹੈ ਜਿਹੜਾ ਸਮਾਜ ਦੇ ਕਰਮ ਕਾਂਡ ਫੋਕੇ ਟਕਵੰਜਾ ਨੂੰ ਪਾਸੇ ਰੱਖ ਕੇ ਚੱਲਦਾ ਹੈ।
ਭਗਤ ਉਹ ਬੰਦਾ ਹੈ, ਵਿਆਖਿਆ ਉਹ ਹੈ ਜਿਹੜਾ ਸਮਾਜ ਦੇ ਕਰਮ ਕਾਂਡ ਫੋਕੇ ਟਕਵੰਜਾ ਨੂੰ ਪਾਸੇ ਰੱਖ ਕੇ ਚੱਲਦਾ ਹੈ।
ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਕਿਹੋ ਜਿਹੀ ਚਾਲ ਉਹਨਾਂ ਦੀ?
ਕਿਹੋ ਜਿਹੀ ਚਾਲ ਉਹਨਾਂ ਦੀ?
ਲਬ ਲੋਭ ਅਹੰਕਾਰ ਤਜ।
ਲਬ ਲੋਭ ਅਹੰਕਾਰ ਤਜ।
ਲਬ ਨੂੰ, ਅਹੰਕਾਰ ਨੂੰ ਛੱਡ ਕੇ ਤੁਰਦੇ ਹੋ, ਲਾਲਚ ਬਿਰਤੀ ਨੂੰ ਛੱਡ ਕੇ।
ਲਬ ਨੂੰ, ਅਹੰਕਾਰ ਨੂੰ ਛੱਡ ਕੇ, ਲਾਲਚ ਬਿਰਤੀ ਨੂੰ ਛੱਡ ਕੇ।
ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਬਹੁਤ ਬੋਲਣ ਦਾ ਭਾਵ ਇਹ ਨਹੀਂ ਵੀ ਭਗਤ ਜਨ ਚੁੱਪ ਹੀ ਰਹਿੰਦੇ ਵੀ ਮੋਨੀ ਹੋ।
ਬਹੁਤ ਬੋਲਣ ਦਾ ਭਾਵ ਇਹ ਨਹੀਂ ਵੀ ਭਗਤ ਜਨ ਚੁੱਪ ਹੀ ਰਹਿੰਦੇ ਵੀ ਮੋਨੀ ਹੋ।
ਬਹੁਤ ਬੋਲਣ ਦਾ ਮਤਲਬ ਹੈ ਮਾਇਆ ਵਾਲੇ ਬੋਲ ਨਹੀਂ ਬੋਲਦੇ।
ਬਹੁਤ ਬੋਲਣ ਦਾ ਮਤਲਬ ਹੈ ਮਾਇਆ ਵਾਲੇ ਬੋਲ ਨਹੀਂ ਬੋਲਦੇ।
ਬੋਲ ਨਾ ਜਾਣੈ ਮਾਇਆ ਮਦ ਮਾਤਾ, ਲਾਲਚੀ ਬੋਲ ਭਾਵ।
ਬੋਲ ਨਾ ਜਾਣੈ ਮਾਇਆ ਮਦ ਮਾਤਾ, ਲਾਲਚੀ ਬੋਲ ਭਾਵ।
ਬੋਲਣ ਦਾ ਭਾਵ ਇਹ ਨਹੀਂ ਵੀ ਚੁੱਪ ਕਰ ਜਾਂਦੇ ਭਗਤ ਜਨ।
ਬੋਲਣ ਦਾ ਭਾਵ ਇਹ ਨਹੀਂ ਵੀ ਚੁੱਪ ਕਰ ਜਾਂਦੇ ਭਗਤ ਜਨ।
ਰੱਬ ਦੇ ਭਗਤ ਚੁੱਪ ਨਹੀਂ ਕਰਦੇ ਹੁੰਦੇ ਕਦੇ।
ਰੱਬ ਦੇ ਭਗਤ ਚੁੱਪ ਨਹੀਂ ਕਰਦੇ ਹੁੰਦੇ ਕਦੇ।
ਜਿਹੜੇ ਅਸਲ ਭਗਤ ਹੁੰਦੇ ਆ ਨਾ, ਉਹ ਚੁੱਪ ਨਹੀਂ ਕਰਦੇ।
ਜਿਹੜੇ ਅਸਲ ਭਗਤ ਹੁੰਦੇ ਆ ਨਾ, ਉਹ ਚੁੱਪ ਨਹੀਂ ਕਰਦੇ।
ਤਾਂ ਹੀ ਤਾਂ ਗੁਰਬਾਣੀ ਦੇ ਵਿੱਚ ਕਿਹਾ ਹੈ ਨਾ ਵੀ ਜੇ ਚੁੱਪ ਹੀ ਕਰ ਗਿਆ ਫਿਰ ਤੇਰਾ ਭਗਤ ਹੋਣ ਦਾ ਕੀ ਫਾਇਦਾ।
ਤਾਂ ਹੀ ਤਾਂ ਗੁਰਬਾਣੀ ਦੇ ਵਿੱਚ ਕਿਹਾ ਹੈ ਨਾ ਜੇ ਚੁੱਪ ਹੀ ਕਰ ਗਿਆ ਫਿਰ ਤੇਰਾ ਭਗਤ ਹੋਣ ਦਾ ਕੀ ਫਾਇਦਾ।
ਬੋਲ ਸੋ ਧਰਮਿੜਿਆ ਮੋਣ ਕਤ ਧਾਰੀ RAM।
ਬੋਲ ਸੋ ਧਰਮੜਿਆ ਮੋਨ ਕਤ ਧਾਰੀ ਰਾਮ।
ਗੁਰਬਾਣੀ ਦੇ ਵਿੱਚ ਚੁੱਪ ਹੋਣ ਨੂੰ ਨਹੀਂ ਕਿਹਾ, ਗੁਰਬਾਣੀ ਤਾਂ ਕਹਿੰਦੀ ਬੋਲ, ਪਰ ਬੋਲ ਉਹ ਗੱਲਾਂ ਜਿਹਦੇ ਨਾਲ ਕਿਸੇ ਦਾ ਫਾਇਦਾ ਹੋਵੇ, ਇਹੋ ਜਿਹਾ ਕੁਛ ਬੋਲੋ।
ਗੁਰਬਾਣੀ ਦੇ ਵਿੱਚ ਚੁੱਪ ਹੋਣ ਨੂੰ ਨਹੀਂ ਕਿਹਾ, ਗੁਰਬਾਣੀ ਤਾਂ ਕਹਿੰਦੀ ਬੋਲ, ਪਰ ਬੋਲ ਉਹ ਗੱਲਾਂ ਜਿਹਦੇ ਨਾਲ ਕਿਸੇ ਦਾ ਫਾਇਦਾ ਹੋਵੇ, ਇਹੋ ਜਿਹਾ ਕੁਛ ਬੋਲੋ।
ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੇ ਬਿਖਮ ਮਾਰਗ ਚੱਲਣਾ।
ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ।
ਖੰਨਿਓ ਤਿੱਖੀ ਵਾਲੋਂ ਮਾਰਗ ਜਾਣਾ।
ਭਗਤਾਂ ਦੀ ਆਹ ਚਾਲ ਹੈ।
ਭਗਤਾਂ ਦੀ ਆਹ ਚਾਲ ਹੈ।
ਉਹ ਕਿਹੜੇ ਰਾਹ ਤੇ ਤੁਰਦੇ ਆ?
ਉਹ ਕਿਹੜੇ ਰਾਹ ਤੇ ਤੁਰਦੇ ਆ?
ਭਗਤਾਂ ਕੀ ਚਾਲ ਨਿਰਾਲੀ, ਖੰਨਿਓ ਤਿੱਖੀ ਵਾਲੋਂ ਨਿੱਕੀ ਹੈ, ਜਿਹੜੀ ਖੰਡੇ ਦੀ ਧਾਰ ਨਾਲੋਂ ਤਿੱਖੀ ਹੈ ਤੇ ਵਾਲ ਨਾਲੋਂ ਬਰੀਕ ਹੈ ਜਿਹੜੀ, ਉਹ ਰਸਤੇ ਤੇ ਤੁਰਦੇ ਆ, ਉਹ ਰਾਹ ਤੇ ਤੁਰਦੇ ਆ।
ਭਗਤਾਂ ਕੀ ਚਾਲ ਨਿਰਾਲੀ, ਖੰਨਿਓ ਤਿੱਖੀ ਵਾਲੋਂ ਨਿੱਕੀ ਹੈ, ਜਿਹੜੀ ਖੰਡੇ ਦੀ ਧਾਰ ਨਾਲੋਂ ਤਿੱਖੀ ਹੈ ਤੇ ਵਾਲ ਨਾਲੋਂ ਬਰੀਕ ਹੈ ਜਿਹੜੀ, ਉਹ ਰਸਤੇ ਤੇ ਤੁਰਦੇ ਆ, ਉਹ ਰਾਹ ਤੇ ਤੁਰਦੇ ਆ।
ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਉਹ ਰਸਤਾ ਹੈ ਭਗਤਾਂ ਦਾ।
ਖੰਨਿਓ ਤਿੱਖੀ ਵਾਲੋਂ ਨਿੱਕੀ ਮਾਰਗ ਜਾਣਾ, ਉਹ ਰਸਤਾ ਹੈ ਭਗਤਾਂ ਦਾ।
ਤੇ ਉਹ ਮਾਰਗ ਕਿਹੜਾ ਹੈ?
ਤੇ ਮਾਰਗ ਕਿਹੜਾ ਹੈ?
ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਜੀਵਨ ਦਾ ਰਸਤਾ ਇੰਨਾ ਮਜ਼ਬੂਤ ਕਰ ਲਓ, ਜੀਵਨ ਦਾ ਰਾਹ ਹੈ ਜਿਹੜਾ, ਜੀਵਨ ਦਾ ਪੰਧ ਹੈ ਜਿਹੜਾ, ਇੰਨਾ ਮਜ਼ਬੂਤ ਕਰੋ ਜਾਂ ਇੰਨਾ ਚੁਸਤੀ ਦੇ ਨਾਲ ਤੁਰੋ ਵੀ ਤੁਰਿਆਂ ਤੁਰਿਆਂ ਕਿਤੇ ਪੈਰ ਨਾ ਤਲਕ ਜਾਵੇ, ਡੋਲ ਨਾ ਜਾਵਾਂ ਮੈਂ, ਇੰਨੀ ਸੁਚੇਤਤਾ ਦੇ ਨਾਲ ਤੁਰੋ।
ਜੀਵਨ ਦਾ ਰਸਤਾ ਇੰਨਾ ਮਜ਼ਬੂਤ ਕਰ ਲਓ, ਜੀਵਨ ਦਾ ਰਾਹ ਹੈ ਜਿਹੜਾ, ਜੀਵਨ ਦਾ ਪੰਧ ਹੈ ਜਿਹੜਾ, ਇੰਨਾ ਮਜ਼ਬੂਤ ਕਰੋ ਜਾਂ ਇੰਨਾ ਚੁਸਤੀ ਦੇ ਨਾਲ ਤੁਰੋ ਤੁਰਿਆਂ ਤੁਰਿਆਂ ਕਿਤੇ ਪੈਰ ਨਾ ਤਿਲਕ ਜਾਵੇ, ਡੋਲ ਨਾ ਜਾਵਾਂ, ਇੰਨੀ ਸੁਚੇਤਤਾ ਦੇ ਨਾਲ ਤੁਰੋ।
ਇਹ ਭਗਤਾਂ ਦੀ ਚਾਲ ਹੈ,
ਇਹ ਭਗਤਾਂ ਦੀ ਚਾਲ ਹੈ,
ਕਿਉਂਕਿ ਭਗਤਾਂ ਦਾ ਤੇ ਸੰਸਾਰੀਆਂ ਦਾ ਜੋੜ ਨਹੀਂ ਨਾ ਹੁੰਦਾ ਕਦੇ।
ਭਗਤਾਂ ਦਾ ਤੇ ਸੰਸਾਰੀਆਂ ਦਾ ਜੋੜ ਨਹੀਂ ਨਾ ਹੁੰਦਾ ਕਦੇ।
ਭਗਤ ਜਨ ਸੰਸਾਰੀਆਂ ਵਾਲੀਆਂ ਰੀਤਾਂ ਨਹੀਂ ਕਰਦੇ।
ਭਗਤ ਜਨ ਸੰਸਾਰੀਆਂ ਵਾਲੀਆਂ ਰੀਤਾਂ ਨਹੀਂ ਕਰਦੇ।
ਇੱਥੇ ਸਮਾਜ ਦੇ ਵਿੱਚ ਕੀ ਹੈ, ਜਿਹੜੇ ਨੇ ਕੋਈ ਥਾਂ ਛੱਡੀ ਨਾ ਹੋਵੇ ਜਾਣ ਤੋਂ ਅਸੀਂ ਕਹਿੰਦੇ ਭਗਤੀ ਉਹ ਹੈ, ਬੜਾ ਬੰਦਾ ਭਗਤ ਹੈ ਜੀ ਉਹ।
ਇੱਥੇ ਸਮਾਜ ਦੇ ਵਿੱਚ ਕੀ ਹੈ, ਜਿਹੜੇ ਨੇ ਕੋਈ ਥਾਂ ਛੱਡੀ ਨਾ ਹੋਵੇ ਜਾਣ ਤੋਂ ਅਸੀਂ ਕਹਿੰਦੇ ਭਗਤੀ ਉਹ ਬੜਾ ਬੰਦਾ ਭਗਤ ਹੈ ਜੀ ਉਹ।
ਹਾਂ ਕਿਵੇਂ?
ਹਾਂ ਕਿਵੇਂ?
ਕਹਿੰਦੇ ਉਹਨੇ ਤਾਂ ਕੋਈ ਮੇਲਾ, ਕੋਈ ਜਗਰਾਤਾ ਛੱਡਿਆ ਹੀ ਕੋਈ ਨਹੀਂ।
ਕਹਿੰਦੇ ਉਹਨੇ ਤਾਂ ਕੋਈ ਮੇਲਾ, ਕੋਈ ਜਗਰਾਤਾ ਛੱਡਿਆ ਹੀ ਕੋਈ ਨਹੀਂ।
ਜਿਹੜਾ ਦਰ ਦਰ ਤੇ ਭਟਕਦਾ ਉਹਨੂੰ ਭਗਤ ਬਣਾ ਛੱਡਿਆ ਸੀ।
ਜਿਹੜਾ ਦਰ ਦਰ ਤੇ ਭਟਕਦਾ ਉਹਨੂੰ ਭਗਤ ਬਣਾ ਛੱਡਿਆ ਸੀ।
ਇਹੋ ਜਿਹੇ ਭਗਤ ਨਹੀਂ ਹੁੰਦੇ, ਇਹੋ ਜਿਹੇ ਟਕਵੰਜੀ ਹੋ ਸਕਦੇ ਆ, ਭੁੱਖੇ ਬੰਦੇ ਹੋ ਸਕਦੇ ਆ, ਇਹੋ ਜਿਹੇ ਭਟਕਣਾ ਦੇ ਵਿੱਚ ਫਸੇ ਹੋਏ ਅੰਨੇ ਲੋਕ ਹੋ ਸਕਦੇ ਆ, ਉਹ ਭਗਤ ਨਹੀਂ ਹੋ ਸਕਦੇ, ਕਿਉਂਕਿ ਭਗਤਾਂ ਕੀ ਤਾਂ ਚਾਲ ਨਿਰਾਲੀ ਹੈ।
ਇਹੋ ਜਿਹੇ ਭਗਤ ਨਹੀਂ ਹੁੰਦੇ, ਇਹੋ ਜਿਹੇ ਟਕਵੰਜੀ ਹੋ ਸਕਦੇ ਆ, ਭੁੱਖੇ ਬੰਦੇ ਹੋ ਸਕਦੇ ਆ, ਇਹੋ ਜਿਹੇ ਭਟਕਣਾ ਦੇ ਵਿੱਚ ਫਸੇ ਹੋਏ ਅੰਨੇ ਲੋਕ ਹੋ ਸਕਦੇ ਆ, ਉਹ ਭਗਤ ਨਹੀਂ ਹੋ ਸਕਦੇ, ਕਿਉਂਕਿ ਭਗਤਾਂ ਦੀ ਤਾਂ ਚਾਲ ਨਿਰਾਲੀ ਹੈ।
ਲੱਭ ਨੂੰ, ਲੋਭ ਨੂੰ, ਹੰਕਾਰ ਨੂੰ, ਤ੍ਰਿਸ਼ਨਾ ਨੂੰ ਛੱਡ ਕੇ ਤੁਰਦੇ ਆਓ।
ਲੱਭ ਨੂੰ, ਲੋਭ ਨੂੰ, ਹੰਕਾਰ ਨੂੰ, ਤ੍ਰਿਸ਼ਨਾ ਨੂੰ ਛੱਡ ਕੇ ਤੁਰਦੇ ਹੋ।
ਤੇ ਇਹੋ ਜਿਹੇ ਭਗਤਾਂ ਦੇ ਵਿੱਚ ਕੀ ਹੁੰਦਾ?
ਇਹੋ ਜਿਹੇ ਭਗਤਾਂ ਦੇ ਵਿੱਚ ਕੀ ਹੁੰਦਾ?
ਸਤਿਗੁਰੂ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ।
ਸਤਿਗੁਰੂ ਕਹਿੰਦੇ, ਨਾਨਕ ਭਗਤਾਂ ਸਦਾ ਵਿਗਾਸ।
ਤੇ ਜਿਹੜੇ ਸਾਡੇ ਭਗਤ ਬਣਾਏ ਹੋਏ ਆ
ਸਾਡੇ ਭਗਤ ਬਣਾਏ ਹੋਏ ਆ,
ਉਹ ਹਈ ਦੁਚਿੱਤੀ ਵਿੱਚ ਪਾਏ ਹੋਏ।
ਉਹ ਹੈ ਦੁਚਿੱਤੀ ਵਿੱਚ ਪਾਏ ਹੋਏ।
ਜਿਹੜੇ ਆਪਾਂ ਕੱਲ੍ਹ ਵੀ ਗੱਲ, ਜਿਹੜੇ ਬਾਹਲੀਆਂ ਥਾਵਾਂ ਤੇ ਜਾਣ ਵਾਲੇ ਉਹਨਾਂ ਦੇ ਕੋਲ ਬਹਿ ਜਾਓ, ਦੁੱਖ ਹੀ ਗਿਣਾਈ ਜਾਣਗੇ, ਜਾਂ ਕਿਸੇ ਦੀ ਫੋਕੀ ਵਡਿਆਈ ਕਰੀ ਜਾਣਗੇ।
ਜਿਹੜੇ ਆਪਾਂ ਕੱਲ੍ਹ ਵੀ ਗੱਲ, ਜਿਹੜੇ ਬਾਹਲੀਆਂ ਥਾਵਾਂ ਤੇ ਜਾਣ ਵਾਲੇ ਉਹਨਾਂ ਦੇ ਕੋਲ ਬਹਿ ਜਾਓ, ਦੁੱਖ ਹੀ ਗਿਣਾਈ ਜਾਣਗੇ ਜਾਂ ਕਿਸੇ ਦੀ ਫੋਕੀ ਵਡਿਆਈ ਕਰੀ ਜਾਣਗੇ, ਮੈਂ ਇੰਨਾ ਦੁਖੀ ਸੀ, ਫਲਾਣੇ ਥਾਂ ਗਿਆ ਮੈਂ ਇੱਥੇ ਦੁਖੀ ਗਿਆ, ਬੜਾ ਕੁਛ ਕਰਦੇ ਆ।
ਮੈਂ ਇੰਨਾ ਦੁਖੀ ਸੀ, ਫਲਾਣੇ ਥਾਂ ਗਿਆ ਸੁੱਖ ਮਿਲ ਗਿਆ, ਮੈਂ ਇੱਥੇ ਦੁਖੀ ਗਿਆ, ਬੜਾ ਕੁਛ ਕਰਦੇ ਆ। ਇਹੋ ਜਿਹੇ ਭਗਤ ਇਹੋ ਜਿਹੇ ਭਗਤਾਂ ਕੋਲ ਬੈਠੋਗੇ ਨਾ ਤੁਸੀਂ, ਜ਼ਿੰਦਗੀ ਬੋਰ ਲੱਗਣ ਲੱਗ ਜੂ ਤੁਹਾਨੂੰ, ਉਦਾਸੀ।
ਇਹੋ ਜਿਹੇ ਭਗਤ, ਇਹੋ ਜਿਹੇ ਭਗਤਾਂ ਕੋਲ ਬੈਠੋਗੇ ਨਾ ਜ਼ਿੰਦਗੀ ਬੋਰ ਲੱਗਣ ਲੱਗ ਜੂ ਤੁਹਾਨੂੰ, ਉਦਾਸੀ।
ਪਰ ਜਿਹੜੇ ਗੁਰੂ ਨਾਨਕ ਦੇ ਭਗਤ ਹੈ ਨਾ, ਜਾਂ ਉਸ ਅਕਾਲ ਪੁਰਖ ਦੇ ਭਗਤ ਹੈ, ਉਹਨਾਂ ਕੋਲ ਉਦਾਸੀ ਨਹੀਂ ਹੁੰਦੀ।
ਜਿਹੜੇ ਗੁਰੂ ਨਾਨਕ ਦੇ ਭਗਤ ਹੈ ਨਾ, ਜਾਂ ਉਸ ਅਕਾਲ ਪੁਰਖ ਦੇ ਭਗਤ ਹੈ, ਉਹਨਾਂ ਕੋਲ ਉਦਾਸੀ ਨਹੀਂ ਹੁੰਦੀ।
ਉਹਨਾਂ ਕੋਲ ਕੀ ਹੈ?
ਉਹਨਾਂ ਕੋਲ ਕੀ ਹੈ?
ਨਾਨਕ ਭਗਤਾਂ ਸਦਾ ਵਿਗਾਸ।
ਨਾਨਕ ਭਗਤਾਂ ਸਦਾ ਵਿਗਾਸ।
ਉਹਨਾਂ ਕੋਲ ਖੇੜਾ ਹੀ ਖੇੜਾ ਹੈ,
ਉਹਨਾਂ ਕੋਲ ਖੇੜਾ ਹੀ ਖੇੜਾ,
ਉਹਨਾਂ ਕੋਲ ਖੇੜਾ ਹੁੰਦਾ।
ਉਹਨਾਂ ਕੋਲ ਖੇੜਾ ਹੁੰਦਾ।
ਮਾਫ ਕਰਨਾ, ਅਸੀਂ ਬਣਾ ਤਾ ਇਹੋ ਜਿਹਾ ਮਾਹੌਲ।
ਮਾਫ ਕਰਨਾ, ਅਸੀਂ ਬਣਾ ਤਾਂ ਇਹੋ ਜਿਹਾ ਮਾਹੌਲ।
ਆਪਾਂ ਪਹਿਲਾਂ ਵੀ ਬਹੁਤ ਵਾਰ ਗੱਲ ਕੀਤੀ, ਅਸੀਂ ਸਾਡੀ ਸਿੱਖ ਮਤ ਨੂੰ ਬਣਾ ਤਾ ਇਹੋ ਜਿਹਾ।
ਆਪਾਂ ਪਹਿਲਾਂ ਵੀ ਬਹੁਤ ਵਾਰ ਗੱਲ ਕੀਤੀ, ਅਸੀਂ ਸਾਡੀ ਸਿੱਖ ਮਤ ਨੂੰ ਬਣਾ ਤਾ ਇਹੋ ਜਿਹਾ,
ਅਸੀਂ ਹੱਸਣਾ ਬਰਦਾਸ਼ਤ ਨਹੀਂ ਕਰਦੇ।
ਅਸੀਂ ਹੱਸਣਾ ਬਰਦਾਸ਼ਤ ਨਹੀਂ ਕਰਦੇ।
ਹਾਲਾਂਕਿ ਗੁਰਮਤਿ ਸਾਨੂੰ ਹੱਸਣਾ ਸਿਖਾਉਂਦੀ ਹੈ।
ਹਾਲਾਂਕਿ ਗੁਰਮਤਿ ਸਾਨੂੰ ਹੱਸਣਾ ਸਿਖਾਉਂਦੀ ਹੈ।
ਗੁਰਬਾਣੀ ਨੇ ਨਹੀਂ ਕਿਹਾ ਵੀ ਨਾ ਹੱਸੋ, ਗੁਰਮਤਿ ਸਾਨੂੰ ਹੱਸਣਾ ਸਿਖਾਉਂਦੀ ਹੈ।
ਗੁਰਬਾਣੀ ਨੇ ਕਿਹਾ ਵੀ ਨਾ ਹੱਸੋ, ਗੁਰਮਤਿ ਸਾਨੂੰ ਹੱਸਣਾ ਸਿਖਾਉਂਦੀ ਹੈ।
ਅਸੀਂ ਸਾਡੇ ਘਰਾਂ ਦੇ ਵਿੱਚੋਂ ਵੀ, ਅਸੀਂ ਗੁਰਦੁਆਰਿਆਂ ਦੇ ਵਿੱਚ ਵੀ ਹਾਸੇ ਮਨਫੀ ਕਰ ਦਿੱਤੇ, ਪਾਸੇ ਕਰ ਦਿੱਤੇ, ਕਹਿੰਦੇ ਜੀ ਹੱਸਣਾ ਤਾਂ ਮਨ੍ਹਾ ਹੈ, ਹੱਸਣਾ ਨਹੀਂ ਚਾਹੀਦਾ,
ਅਸੀਂ ਸਾਡੇ ਘਰਾਂ ਦੇ ਵਿੱਚੋਂ ਵੀ, ਅਸੀਂ ਗੁਰਦੁਆਰਿਆਂ ਦੇ ਵਿੱਚ ਵੀ ਹਾਸੇ ਮਨਫੀ ਕਰ ਦਿੱਤੇ, ਪਾਸੇ ਕਰ ਦਿੱਤੇ, ਕਹਿੰਦੇ ਜੀ ਹੱਸਣਾ ਤਾਂ ਮਨ੍ਹਾ ਹੈ, ਹੱਸਣਾ ਨਹੀਂ ਚਾਹੀਦਾ,
ਹੱਸਣਾ ਖਤਮ ਕਰ ਦਿੱਤਾ ਸੀ।
ਹੱਸਣਾ ਖਤਮ ਕਰ ਦਿੱਤਾ ਸੀ।
ਆਮ ਸਮਾਜਿਕ ਹਾਲਾਤ ਵੀ ਇਹੋ ਜਿਹੇ ਆ।
ਆਮ ਸਮਾਜਿਕ ਹਾਲਾਤ ਵੀ ਇਹੋ ਜਿਹੇ ਆ।
ਅਸੀਂ ਜੇ ਕੋਈ ਬੰਦਾ ਹੱਸੇ ਵੀ ਨਾ, ਜੇ ਕਿਸੇ ਦੇ ਘਰੋਂ ਹਾਸਿਆਂ ਦੀ ਆਵਾਜ਼ ਆ ਰਹੀ ਹੈ, ਦੋ ਘਰ ਐ, ਸੋ ਮੰਨ ਲਓ ਵੀ ਉਹਨਾਂ ਨੂੰ ਚਿੰਤਾ ਹੋਣ ਲੱਗ ਪਈ ਹੱਸ ਕਿਉਂ ਰਹੇ ਹੈ, ਫਿਕਰ ਪੈ ਜਾਂਦਾ ਵੀ ਹੱਸ ਹੀ ਕਿਉਂ ਰਹੇ ਹੈ।
ਜੇ ਕੋਈ ਬੰਦਾ ਹੱਸੇ ਵੀ ਨਾ, ਜੇ ਕਿਸੇ ਦੇ ਘਰੋਂ ਹਾਸਿਆਂ ਦੀ ਆਵਾਜ਼ ਆ ਰਹੀ ਹੈ, ਦੋ ਘਰ ਐ, ਮੰਨ ਲਓ ਵੀ ਉਹਨਾਂ ਨੂੰ ਚਿੰਤਾ ਹੋਣ ਲੱਗ ਪਈ, ਹੱਸ ਕਿਉਂ ਰਹੇ ਹੈ, ਫਿਕਰ ਪੈ ਜਾਂਦਾ ਹੱਸ ਹੀ ਕਿਉਂ ਰਹੇ ਹੈ।
ਜੇ ਬੰਦਾ ਹੱਸ ਵੀ ਪਵੇ ਨਾ ਉੱਚੀ ਉੱਚੀ, ਤਾਂ ਦੇਖਣ ਵਾਲਾ ਸੋਚਦਾ ਵੀ ਪਤਾ ਕੀ ਸਾਡੇ ਜਵਾਨੋਂ ਵੀ ਇਹਨੂੰ ਸ਼ਰਮ ਨਹੀਂ ਆਉਂਦੀ, ਕਿਉਂ?
ਜੇ ਬੰਦਾ ਹੱਸ ਵੀ ਪਵੇ ਨਾ ਉੱਚੀ ਉੱਚੀ, ਤਾਂ ਦੇਖਣ ਵਾਲਾ ਸੋਚਦਾ ਵੀ ਪਤਾ ਕੀ ਸਾਡੇ ਜਵਾਨ ਵੀ ਇਹਨੂੰ ਸ਼ਰਮ ਨਹੀਂ ਆਉਂਦੀ, ਕਿਉਂ?
ਕਹਿੰਦੇ ਹੱਸ ਰਹੇ, ਵੀ ਹੱਸਣ ਦੇ ਵਿੱਚ ਵੀ ਸ਼ਰਮ ਹੈ ਕੋਈ।
ਕਹਿੰਦੇ ਹੱਸ ਰਹੇ, ਵੀ ਹੱਸਣ ਦੇ ਵਿੱਚ ਵੀ ਸ਼ਰਮ ਹੈ ਕੋਈ।
ਅੱਜ ਕੱਲ੍ਹ ਤੁਸੀਂ ਵੇਖਿਆ ਨਾ, ਬਹੁਤ ਡਾਕਟਰ ਵੀ ਇਹ ਗੱਲਾਂ ਕਰਦੇ ਵੀ ਹੱਸਿਆ ਕਰੋ, ਹੱਸਣਾ ਇੱਕ ਕਲਾ ਹੈ, ਖੁਸ਼ ਰਹਿਣਾ ਇੱਕ ਕਲਾ ਹੈ।
ਅੱਜ ਕੱਲ੍ਹ ਤੁਸੀਂ ਵੇਖਿਆ ਨਾ, ਡਾਕਟਰ ਵੀ ਇਹ ਗੱਲਾਂ ਕਰਦੇ ਵੀ ਹੱਸਿਆ ਕਰੋ, ਹੱਸਣਾ ਇੱਕ ਕਲਾ ਹੈ, ਖੁਸ਼ ਰਹਿਣਾ ਇੱਕ ਕਲਾ ਹੈ।
ਜਿਵੇਂ ਆਇਆ ਸੀ ਨਾ ਉਹ ਰਾਮਦੇਵ, ਉਹ ਵੀ ਗੱਲਾਂ ਕਰਦਾ ਹੁੰਦਾ ਵੀ ਕਹਿੰਦੇ ਹੱਸਿਆ ਕਰੋ ਇਕੱਲੇ।
ਜਿਵੇਂ ਆਇਆ ਸੀ ਨਾ ਉਹ ਰਾਮਦੇਵ, ਉਹ ਵੀ ਗੱਲਾਂ ਕਰਦਾ ਹੁੰਦਾ ਵੀ ਕਹਿੰਦੇ ਹੱਸਿਆ ਕਰੋ ਇਕੱਲੇ।
ਤੇ ਤੁਸੀਂ ਵੇਖਿਓ ਸਵੇਰੇ ਸਵੇਰੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਉਹ ਬਣਾਉਟੀ ਹਾਸਾ ਹੱਸਦੇ ਹੁੰਦੇ ਆ ਲੋਕ ਪਾਰਕਾਂ 'ਚ ਖੜ੍ਹੇ, ਹਾ ਹਾ ਉੱਚੀ ਉੱਚੀ ਬਣਾਉਟੀ ਹਾਸੇ, ਕਿਉਂਕਿ ਅੰਦਰਲੇ ਹਾਸੇ ਤਾਂ ਖਤਮ ਹੋ ਗਏ ਘਰਾਂ ਦੇ ਵਿੱਚੋਂ।
ਤੇ ਤੁਸੀਂ ਵੇਖੋ ਸਵੇਰੇ ਸਵੇਰੇ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਬਣਾਉਟੀ ਹਾਸਾ ਹੱਸਦੇ ਹੁੰਦੇ ਲੋਕ ਪਾਰਕਾਂ 'ਚ ਹਾ ਹਾ ਉੱਚੀ ਉੱਚੀ ਬਣਾਉਟੀ ਹਾਸੇ, ਕਿਉਂਕਿ ਅੰਦਰਲੇ ਹਾਸੇ ਤਾਂ ਖਤਮ ਹੋ ਗਏ ਘਰਾਂ ਦੇ ਵਿੱਚੋਂ।
ਇੱਕ ਦੂਸਰੇ ਨੂੰ ਬਰਦਾਸ਼ਤ ਸ਼ਕਤੀ ਹੈ ਨਹੀਂ ਕਿ ਵੀ ਬਰਦਾਸ਼ਤ ਕਰ ਸਕੇ।
ਇੱਕ ਦੂਸਰੇ ਨੂੰ ਬਰਦਾਸ਼ਤ ਹੈ ਨਹੀਂ ਕਿ ਬਰਦਾਸ਼ਤ ਕਰ ਸਕੇ।
ਤੇ ਇੱਥੋਂ ਤਾਂ ਸਾਡੀਆਂ ਬਿਮਾਰੀਆਂ ਸ਼ੁਰੂ ਹੋ ਗਈਆਂ,
ਤੇ ਇੱਥੋਂ ਤਾਂ ਸਾਡੀਆਂ ਬਿਮਾਰੀਆਂ ਸ਼ੁਰੂ ਹੋ ਗਈਆਂ,
ਇੱਥੋਂ ਹੀ ਤਾਂ ਸਾਡੇ ਦੁੱਖ ਸ਼ੁਰੂ ਹੋਏ ਹੈ।
ਇੱਥੋਂ ਹੀ ਤਾਂ ਸਾਡੇ ਦੁੱਖ ਸ਼ੁਰੂ ਹੋਏ ਹੈ।
ਡਿਪਰੈਸ਼ਨ, ਬਲੱਡ ਪ੍ਰੈਸ਼ਰ, ਇਹ ਚੀਜ਼ਾਂ ਸ਼ੁਰੂ ਹੋ ਗਈਆਂ।
ਡਿਪਰੈਸ਼ਨ, ਬਲੱਡ ਪ੍ਰੈਸ਼ਰ, ਇਹ ਚੀਜ਼ਾਂ ਸ਼ੁਰੂ ਹੋ ਗਈਆਂ।
ਹਾਸੇ ਖਤਮ ਹੋ ਗਏ ਘਰਾਂ ਦੇ ਵਿੱਚੋਂ।
ਹਾਸੇ ਖਤਮ ਹੋ ਗਏ ਘਰਾਂ ਦੇ ਵਿੱਚੋਂ।
ਤੇ ਗੁਰੂ ਨਾਨਕ ਦਰ ਨੇ ਹੱਸਣਾ ਸਿਖਾਇਆ ਸੀ, ਅਸੀਂ ਤਾਂ ਗੁਰਦੁਆਰਿਆਂ 'ਚੋਂ ਹਾਸੇ ਕਹਿੰਦੇ ਜੀ ਨਾ ਜੀ ਹੱਸੋ ਨਾ ਇੱਥੇ।
ਗੁਰੂ ਨਾਨਕ ਦਰ ਨੇ ਹੱਸਣਾ ਸਿਖਾਇਆ ਸੀ, ਤਾਂ ਗੁਰਦੁਆਰਿਆਂ 'ਚੋਂ ਨਾ ਜੀ ਹੱਸੋ ਨਾ ਇੱਥੇ।
ਤੇ ਤੁਸੀਂ ਵੇਖਿਓ ਅੱਜ ਦੇ ਦੌਰ ਦੇ ਵਿੱਚ, ਟਾਈਮ ਦੇ ਵਿੱਚ ਤੁਸੀਂ ਵੇਖੋ, ਤੁਸੀਂ ਗੁਰਦੁਆਰੇ 'ਚ ਜਾਓ ਤੁਹਾਨੂੰ ਉਦਾਸ ਬੰਦੇ ਦਿਸਣਗੇ ਵੀ ਜਿਵੇਂ ਕਹਿੰਦਾ ਇਹ ਤਾਂ ਕਦੇ ਹੱਸੇ ਨਹੀਂ ਹੁੰਦੇ, ਪਤਾ ਨਹੀਂ ਕਿਹੜਾ ਅਖੀਰਲਾ ਦਿਨ ਸੀ ਜਿੱਦਣ ਇਹ ਹੱਸਿਆ ਹੋਵੇਗਾ।
ਤੁਸੀਂ ਵੇਖਿਓ ਅੱਜ ਦੇ ਦੌਰ ਦੇ ਵਿੱਚ, ਟਾਈਮ ਦੇ ਵਿੱਚ ਤੁਸੀਂ ਵੇਖੋ, ਤੁਸੀਂ ਗੁਰਦੁਆਰੇ 'ਚ ਜਾਓ ਤੁਹਾਨੂੰ ਉਦਾਸ ਬੰਦੇ ਇਹ ਤਾਂ ਕਦੇ ਹੱਸੇ ਨਹੀਂ, ਕਿਹੜਾ ਅਖੀਰਲਾ ਦਿਨ ਸੀ ਜਿੱਦਣ ਇਹ ਹੱਸਿਆ ਹੋਵੇਗਾ।
ਖੁਸ਼ ਰਹਿਣਾ ਸਿਖਾਇਆ ਜਾਂਦਾ ਇੱਥੇ, ਖੁਸ਼ ਰਹਿਣਾ ਸਿੱਖੋ।
ਖੁਸ਼ ਰਹਿਣਾ ਸਿਖਾਇਆ ਜਾਂਦਾ ਇੱਥੇ, ਖੁਸ਼ ਰਹਿਣਾ ਸਿੱਖੋ।
ਨਾਨਕ ਭਗਤਾਂ ਸਦਾ ਵਿਗਾਸ, ਬਸ ਹੱਸੋ, ਕਿਸੇ ਦਾ ਸਵਾਰ ਕੇ, ਕਿਸੇ ਦਾ ਵਿਗਾੜ ਕੇ ਨਾ ਹੱਸੋ, ਕਿਸੇ ਦਾ ਸਵਾਰ ਕੇ ਹੱਸੋ।
ਨਾਨਕ ਭਗਤਾਂ ਸਦਾ ਵਿਗਾਸ, ਬਸ ਹੱਸੋ, ਕਿਸੇ ਦਾ ਸਵਾਰ ਕੇ, ਕਿਸੇ ਦਾ ਵਿਗਾੜ ਕੇ ਨਾ ਹੱਸੋ, ਕਿਸੇ ਦਾ ਸਵਾਰ ਕੇ ਹੱਸੋ।
ਉਹਦੀ ਖੁਸ਼ੀ ਵਿੱਚ ਸ਼ਾਮਲ ਹੋਵੋ।
ਉਹਦੀ ਖੁਸ਼ੀ ਵਿੱਚ ਸ਼ਾਮਲ ਹੋਵੋ, ਕਿਸੇ ਦਾ ਸਵਾਰੋ ਕੁਝ, ਉਹਦੀ ਖੁਸ਼ੀ 'ਚ ਸ਼ਾਮਲ ਹੋਵੋ।
ਕਿਸੇ ਦਾ ਸਵਾਰੋ ਕੁਝ, ਉਹਦੀ ਖੁਸ਼ੀ 'ਚ ਸ਼ਾਮਲ ਹੋਵੋ। ਕਿਸੇ ਦਾ ਵਿਗਾੜ ਕੇ ਨਾ ਹੱਸੋ।
ਕਿਸੇ ਦਾ ਵਿਗਾੜ ਕੇ ਨਾ ਹੱਸੋ।
ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਇਹ ਨਾ ਹੋਵੇ ਖਾਣ ਦੇ ਵਿੱਚ, ਸੌਣ ਦੇ ਵਿੱਚ, ਹੱਸਣ ਦੇ ਵਿੱਚ ਮਾਲਕ ਭੁੱਲ ਜਾਵੇ
ਇਹ ਨਾ ਹੋਵੇ ਖਾਣ ਦੇ ਵਿੱਚ, ਸੌਣ ਦੇ ਵਿੱਚ, ਹੱਸਣ ਦੇ ਵਿੱਚ ਮਾਲਕ ਭੁੱਲ ਜਾਵੇ।
ਵੀ ਕਿਸੇ ਦਾ ਵਿਗਾੜ ਕੇ ਹੱਸਿਆ, ਰੱਬ ਤਾਂ ਭੁੱਲੂਗਾ ਹੀ ਕਿਸੇ ਦਾ ਵਿਗਾੜਨਾ।
ਕਿਸੇ ਦਾ ਵਿਗਾੜ ਕੇ ਹੱਸਿਆ, ਰੱਬ ਤਾਂ ਭੁੱਲੂਗਾ ਕਿਸੇ ਦਾ ਵਿਗਾੜਨਾ।
ਕਿਸੇ ਦਾ ਵਿਗਾੜ ਕੇ ਹੱਸਣਾ ਕੀ ਹੱਸਣਾ,
ਕਿਸੇ ਦਾ ਵਿਗਾੜ ਕੇ ਹੱਸਣਾ ਕੀ ਹੱਸਣਾ,
ਕਿਸੇ ਨੂੰ ਭੁੱਖਾ ਮਾਰ ਕੇ ਰੱਜਣਾ ਕੀ ਰੱਜਣਾ, ਕਿਸੇ ਦੀ ਨੀਂਦ ਖਰਾਬ ਕਰਕੇ ਸੌਣਾ ਕੀ ਸੌਣਾ, ਕਿਸੇ ਦਾ ਘਰ ਉਜਾੜ ਕੇ ਬਸਣਾ ਕੀ ਬਸਣਾ।
ਕਿਸੇ ਨੂੰ ਭੁੱਖਾ ਮਾਰ ਕੇ ਰੱਜਣਾ ਕੀ ਰੱਜਣਾ, ਕਿਸੇ ਦੀ ਨੀਂਦ ਖਰਾਬ ਕਰਕੇ ਸੌਣਾ ਕੀ ਸੌਣਾ, ਕਿਸੇ ਦਾ ਘਰ ਉਜਾੜ ਕੇ ਬਸਣਾ ਕੀ ਬਸਣਾ।
ਰੱਬ ਹੀ ਭੁੱਲਣਾ ਇਹ।
ਰੱਬ ਹੀ ਭੁੱਲਣਾ ਇਹ।
ਖੁਦ ਵੀ ਜਿਉਂ ਤੇ ਜਿਉਣ ਦੇਵੋ ਕਿਸੇ ਨੂੰ, ਫੇਰ ਨਹੀਂ ਰੱਬ ਭੁੱਲਦਾ।
ਖੁਦ ਵੀ ਜਿਉਂ ਤੇ ਜਿਉਣ ਦੇਵੋ ਕਿਸੇ ਨੂੰ, ਫੇਰ ਨਹੀਂ ਰੱਬ ਭੁੱਲਦਾ।
ਨਹੀਂ ਤਾਂ ਖਾਣ ਪੀਣ ਹੱਸਣ ਸੌਣ ਦੇ ਵਿੱਚ ਦੁਨੀਆ ਇੰਨੀ ਮਸਤ ਹੈ, ਕਿਸੇ ਦੂਜੇ ਨੂੰ ਦੇਖਦੇ ਨਹੀਂ, ਆਪਦੀ ਮਸਤੀ ਦੇ ਵਿੱਚ ਹੀ ਹੈ।
ਨਹੀਂ ਤਾਂ ਖਾਣ ਪੀਣ ਹੱਸਣ ਸੌਣ ਦੇ ਵਿੱਚ ਦੁਨੀਆ ਇੰਨੀ ਮਸਤ ਹੈ, ਕਿਸੇ ਦੂਜੇ ਨੂੰ ਦੇਖਦੇ ਨਹੀਂ, ਆਪਦੀ ਮਸਤੀ ਦੇ ਵਿੱਚ ਹੀ ਹੈ।
ਸਤਿਗੁਰ ਕਹਿੰਦੇ ਵਿਸਰ ਗਿਆ ਹੈ ਮਰਨਾ, ਪਰਮੇਸ਼ਰ ਨੂੰ ਭੁੱਲ ਗਿਆ ਤੇ ਮੌਤ ਪੱਕੀ ਹੈ ਫਿਰ, ਜ਼ਮੀਰ ਦੀ ਮੌਤ।
ਸਤਿਗੁਰ ਕਹਿੰਦੇ ਵਿਸਰ ਗਿਆ ਹੈ ਮਰਨਾ, ਪਰਮੇਸ਼ਰ ਨੂੰ ਭੁੱਲ ਗਿਆ ਤੇ ਮੌਤ ਪੱਕੀ ਹੈ ਫਿਰ, ਜ਼ਮੀਰ ਦੀ ਮੌਤ।
ਜ਼ਰੂਰੀ ਨਹੀਂ ਹੈ ਵੀ ਜਿਹੜਾ ਹੱਸ ਰਿਹਾ ਖੁਸ਼ ਹੀ ਹੋਵੇ, ਕੀ ਪਤਾ ਕਿਸੇ ਦਾ ਨੁਕਸਾਨ ਕਰਕੇ ਹੱਸ ਰਿਹਾ ਹੋਵੇ, ਖਾ ਰਿਹਾ ਹੈ ਕਿਸੇ ਦਾ ਕੀ ਪਤਾ ਕਿੰਨਾ ਹੱਕ ਖਾ ਕੇ ਕਿਸੇ ਦਾ ਖੂਨ ਪਸੀਨੇ ਦਾ ਖਾ ਰਿਹਾ ਹੋਵੇ।
ਜ਼ਰੂਰੀ ਨਹੀਂ ਹੈ ਵੀ ਜਿਹੜਾ ਹੱਸ ਰਿਹਾ ਖੁਸ਼ ਹੀ ਹੋਵੇ, ਕੀ ਪਤਾ ਕਿਸੇ ਦਾ ਨੁਕਸਾਨ ਕਰਕੇ ਹੱਸ ਰਿਹਾ ਹੋਵੇ, ਖਾ ਰਿਹਾ ਹੈ ਕਿਸੇ ਦਾ ਕੀ ਪਤਾ ਕਿੰਨਾ ਹੱਕ ਖਾ ਕੇ ਕਿਸੇ ਦਾ ਖਾ ਰਿਹਾ ਹੋਵੇ।
ਤੇ ਇਸ ਲਈ ਭਗਤਾਂ ਦੀ ਨਿਸ਼ਾਨੀ ਇਹ ਹੈ, ਭਗਤ ਜਨ ਕਿਸੇ ਦਾ ਮਾੜਾ ਨਹੀਂ ਕਰਦੇ ਤੇ ਨਾ ਹੀ ਭਗਤ ਜਨ ਦਰ ਦਰ ਭਟਕਦੇ।
ਤੇ ਇਸ ਲਈ ਭਗਤਾਂ ਦੀ ਨਿਸ਼ਾਨੀ ਇਹ ਹੈ, ਭਗਤ ਜਨ ਕਿਸੇ ਦਾ ਮਾੜਾ ਨਹੀਂ ਕਰਦੇ ਤੇ ਨਾ ਹੀ ਭਗਤ ਜਨ ਦਰ ਦਰ ਭਟਕਦੇ, ਉਹਨਾਂ ਦੇ ਅੰਦਰ ਖੇੜਾ ਸਦੀਵੀ ਹੈ, ਸਦਾ ਵਾਲਾ ਹੈ।
ਉਹਨਾਂ ਦੇ ਅੰਦਰ ਖੇੜਾ ਸਦੀਵੀ ਹੈ, ਸਦਾ ਵਾਲਾ ਹੈ। ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮਾਲਕ ਦੇ ਭਗਤਾਂ ਦਾ ਖੇੜਾ ਕੋਈ ਅੰਦਰੋਂ ਖਤਮ ਨਹੀਂ ਕਰ ਸਕਿਆ ਅੱਜ ਤੱਕ।
ਤੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਮਾਲਕ ਦੇ ਭਗਤਾਂ ਦਾ ਖੇੜਾ ਕੋਈ ਅੰਦਰੋਂ ਖਤਮ ਨਹੀਂ ਕਰ ਸਕਿਆ ਅੱਜ ਤੱਕ।
ਵੱਡੇ ਵੱਡੇ ਤਸ਼ੱਦਦ ਹੋ ਗਏ ਉਹਨਾਂ ਦੇ।
ਵੱਡੇ ਵੱਡੇ ਤਸ਼ੱਦਦ ਹੋ ਗਏ ਉਹਨਾਂ ਦੇ।
ਸਾਡੇ ਵਾਲੇ ਭਗਤ ਆ ਜਿਹੜੇ ਅਸੀਂ ਬਣਾ ਛੱਡਿਆ ਜਾਂ ਅਸੀਂ ਕਹਿੰਦੇ ਜਿਨ੍ਹਾਂ ਨੂੰ ਭਗਤ, ਇਹਨਾਂ ਨੂੰ ਮਾੜਾ ਜਿਹਾ ਲਾਲਚ ਦੇਵੇ ਵੀ ਫਲਾਣੀ ਥਾਂ ਤੇ ਇਦੋਂ ਵੱਧ ਰਕਮ ਦਿੱਤੀ ਜਾ ਰਹੀ, ਉੱਧਰ ਨੂੰ ਭੱਜ ਲੈਂਦੇ ਇਹੋ ਜਿਹੇ ਭਗਤ ਤਾਂ।
ਸਾਡੇ ਵਾਲੇ ਭਗਤ ਆ ਜਿਹੜੇ ਅਸੀਂ ਬਣਾ ਛੱਡੇ ਜਾਂ ਅਸੀਂ ਕਹਿੰਦੇ ਜਿਨ੍ਹਾਂ ਨੂੰ ਭਗਤ, ਇਹਨਾਂ ਨੂੰ ਮਾੜਾ ਜਿਹਾ ਲਾਲਚ ਦੇਵੇ ਵੀ ਫਲਾਣੇ ਥਾਂ ਤੇ ਇਦੋਂ ਵੱਧ ਰਕਮ ਦਿੱਤੀ ਜਾ ਰਹੀ, ਉੱਧਰ ਨੂੰ ਭੱਜ ਲੈਂਦੇ ਇਹੋ ਜਿਹੇ ਭਗਤ ਤਾਂ।
ਵੀ ਕੋਈ ਨਵੀਂ ਸਕੀਮ ਆ ਗਈ ਧਰਮ ਦੀ, ਉੱਧਰ ਨੂੰ ਆ ਜਾਓ।
ਉੱਧਰ ਨੂੰ ਆ ਜਾਓ, ਉਹ ਰਾਸ਼ਨ ਵੰਡਦੇ, ਉਹ ਮਕਾਨ ਪਾ ਕੇ ਦਿੰਦੇ, ਉਹ ਦਵਾਈਆਂ ਦਿੰਦੇ ਆ, ਆ ਜਾਓ ਉਹ ਇਲਾਜ ਕਰਾ ਕੇ ਦੇਣਗੇ, ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ।
ਉਹ ਰਾਸ਼ਨ ਵੰਡਦੇ, ਉਹ ਮਕਾਨ ਪਾ ਕੇ ਦਿੰਦੇ, ਉਹ ਦਵਾਈਆਂ ਦਿੰਦੇ ਆ, ਆ ਜਾਓ ਉੱਧਰ ਨੂੰ, ਉੱਧਰ ਨੂੰ ਤੁਰ ਪੈਂਦੇ ਹਾਂ ਅਸੀਂ ਤਾਂ। ਉਹ ਇਲਾਜ ਕਰਾ ਕੇ ਦੇਣਗੇ, ਅਸੀਂ ਉੱਧਰ ਨੂੰ ਤੁਰ ਪੈਂਦੇ ਹਾਂ। ਇਹੋ ਜਿਹੇ ਭਗਤਾਂ ਤੋਂ ਕੀ ਫਾਇਦਾ, ਕੀ ਲੈਣਾ,
ਇਹੋ ਜਿਹੇ ਭਗਤਾਂ ਤੋਂ ਕੀ ਫਾਇਦਾ, ਕੀ ਲੈਣਾ,
ਜਿਹੜੇ ਸਹੂਲਤਾਂ ਨੂੰ ਜੁੜਦੇ ਹੋਣ।
ਜਿਹੜੇ ਸਹੂਲਤਾਂ ਨੂੰ ਜੁੜਦੇ ਹੋਣ।
ਇਹੋ ਜਿਹੇ ਭਗਤ ਨਹੀਂ ਚਾਹੀਦੇ।
ਇਹੋ ਜਿਹੇ ਭਗਤ ਨਹੀਂ ਚਾਹੀਦੇ।
ਭਗਤ ਉਹ ਹੋਣ ਜਿਹੜੇ ਹਰੇਕ ਹਾਲਾਤ ਵਿੱਚ ਜਿਉਣਾ ਜਾਣਦੇ ਆ,
ਭਗਤ ਉਹ ਹੋਣ ਜਿਹੜੇ ਹਰੇਕ ਹਾਲਾਤ ਵਿੱਚ ਜਿਉਣਾ ਜਾਣਦੇ ਆ,
ਸਦਾ ਹੀ ਖੇੜਾ, ਸਦਾ ਵਿਗਾਸ।
ਸਦਾ ਹੀ ਖੇੜਾ, ਸਦਾ ਵਿਗਾਸ।
ਤੇ ਤੁਸੀਂ ਵੇਖੋ ਜਿਹੜੇ ਇਹੋ ਜਿਹੇ ਖੇੜੇ ਵਿੱਚ ਜਿਉਂਦੇ ਹੋਣ, ਕਦੇ ਉਹਨਾਂ ਨੂੰ ਦੁੱਖ ਤਕਲੀਫ ਆ ਸਕਦੀ ਹੈ?
ਤੇ ਤੁਸੀਂ ਵੇਖੋ ਜਿਹੜੇ ਇਹੋ ਜਿਹੇ ਖੇੜੇ ਵਿੱਚ ਜਿਉਂਦੇ ਹੋਣ, ਕਦੇ ਉਹਨਾਂ ਨੂੰ ਦੁੱਖ ਤਕਲੀਫ ਆ ਸਕਦੀ ਹੈ?
ਜਿਹੜਿਆਂ ਨੇ ਕਦੇ ਕਿਸੇ ਦਾ ਨੁਕਸਾਨ ਕੀਤਾ ਹੀ ਨਹੀਂ, ਉਹਨਾਂ ਦੀ ਸੁਰਤ ਵਿੱਚ ਪਾਪ ਆਉਣਾ ਹੀ ਕਦੇ ਨਹੀਂ।
ਜਿਹੜਿਆਂ ਨੇ ਕਦੇ ਕਿਸੇ ਦਾ ਨੁਕਸਾਨ ਕੀਤਾ ਹੀ ਨਹੀਂ, ਉਹਨਾਂ ਦੀ ਸੁਰਤ ਵਿੱਚ ਪਾਪ ਆਉਣਾ ਹੀ ਕਦੇ ਨਹੀਂ।
ਉਹਨਾਂ ਦੇ ਅੰਦਰ ਭਲੇ ਦੀ ਭਾਵਨਾ ਹੋਵੇ।
ਉਹਨਾਂ ਦੇ ਅੰਦਰ ਭਲੇ ਦੀ ਭਾਵਨਾ ਹੋਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਿੰਨੇ, ਮੈਂ ਕਹਿੰਦਾ ਵੀ ਕਿੰਨੇ ਪਿਆਰੇ ਟੌਪਿਕ ਸੀ ਗੁਰੂ ਨਾਨਕ ਦੇ ਦਰ ਦੇ, ਕਿੰਨੇ ਪਿਆਰੇ ਉਪਦੇਸ਼ ਸੀ ਜਿਨ੍ਹਾਂ ਨੂੰ ਅਸੀਂ ਸਮਝਿਆ ਨਹੀਂ।
ਕਿੰਨੇ, ਮੈਂ ਕਹਿੰਦਾ ਕਿੰਨੇ ਪਿਆਰੇ ਟੌਪਿਕ ਸੀ ਗੁਰੂ ਨਾਨਕ ਦੇ ਦਰ ਦੇ, ਕਿੰਨੇ ਪਿਆਰੇ ਉਪਦੇਸ਼ ਸੀ ਜਿਨ੍ਹਾਂ ਨੂੰ ਅਸੀਂ ਸਮਝਿਆ ਨਹੀਂ।
ਅੱਜ ਜ਼ਿੰਦਗੀ ਦੇ ਹਾਲਾਤ ਜਿਹੜੇ ਅੱਜ ਬਣੇ ਪਏ ਆ, ਗੁਰੂ ਨਾਨਕ ਸਾਹਿਬ ਦੀ ਬਾਣੀ ਪਹਿਲਾਂ ਬਿਆਨ ਕਰ ਵੀ ਇਹੋ ਜਿਹੇ ਹਾਲਾਤ ਲੋਕਾਂ ਦੇ ਹੋ ਸਕਦੇ ਆ।
ਅੱਜ ਜ਼ਿੰਦਗੀ ਦੇ ਹਾਲਾਤ ਜਿਹੜੇ ਅੱਜ ਬਣੇ ਪਏ ਆ, ਗੁਰੂ ਨਾਨਕ ਸਾਹਿਬ ਦੀ ਬਾਣੀ ਪਹਿਲਾਂ ਬਿਆਨ ਕਰ ਵੀ ਇਹੋ ਜਿਹੇ ਹਾਲਾਤ ਲੋਕਾਂ ਦੇ ਹੋ ਸਕਦੇ ਆ।
ਸਾਡਾ ਕਿੰਨਾ ਜੀਵਨ ਪੱਧਰ ਨਿਕਲ ਗਿਆ, ਥੱਲੇ ਗਿਰ ਚੁੱਕੇ ਹਾਂ ਅਸੀਂ, ਹਾਸੇ ਖੇੜੇ ਖਤਮ ਹੋ ਗਏ ਸਾਡੇ ਵਿੱਚੋਂ, ਦੁੱਖਾਂ ਤਕਲੀਫਾਂ ਦੇ ਮਾਰੇ ਪਏ ਹਾਂ ਅਸੀਂ, ਸਾਰੇ ਹੈ ਹੀ ਤਾਂ ਕਰਦੇ ਤੁਰੇ ਫਿਰਦੇ ਆ, ਹਰੇਕ ਦੁੱਖਾਂ ਦਾ ਮਾਰੇ।
ਸਾਡਾ ਕਿੰਨਾ ਜੀਵਨ ਪੱਧਰ ਨਿਕਲ ਗਿਆ, ਥੱਲੇ ਗਿਰ ਚੁੱਕੇ ਹਾਂ ਅਸੀਂ, ਹਾਸੇ ਖੇੜੇ ਖਤਮ ਹੋ ਗਏ ਸਾਡੇ ਦੁੱਖਾਂ ਤਕਲੀਫਾਂ ਦੇ ਮਾਰੇ ਪਏ ਅਸੀਂ, ਸਾਰੇ ਹੈ ਹੀ ਤਾਂ ਕਰਦੇ ਤੁਰੇ ਫਿਰਦੇ ਆ, ਹਰੇਕ ਦੁੱਖਾਂ ਦਾ ਮਾਰੇ।
ਤੇ ਤੁਸੀਂ ਹਾਲਾਤਾਂ ਦਾ ਜਾਇਜ਼ਾ ਲਾਓ ਵੀ ਉਹ ਲੋਕ ਜਿਹੜੇ ਸਦੀਆਂ ਭਰ ਘਰ-ਬਾਰਾਂ ਨੂੰ ਛੱਡ ਕੇ ਜੰਗਲਾਂ, ਛੰਭਾਂ, ਮਾਰੂਥਲਾਂ ਦੇ ਵਿੱਚ ਰਹਿੰਦੇ ਰਹੇ, ਉਹ ਕਿਵੇਂ ਜਿਉਂਦੇ ਹੋਣਗੇ?
ਤੁਸੀਂ ਹਾਲਾਤਾਂ ਦਾ ਜਾਇਜ਼ਾ ਲਾਓ ਵੀ ਉਹ ਲੋਕ ਜਿਹੜੇ ਸਦੀਆਂ ਭਰ ਘਰ-ਬਾਰਾਂ ਨੂੰ ਛੱਡ ਕੇ ਜੰਗਲਾਂ, ਛੰਭਾਂ, ਮਾਰੂਥਲਾਂ ਦੇ ਵਿੱਚ ਰਹਿੰਦੇ ਰਹੇ, ਉਹ ਕਿਵੇਂ ਜਿਉਂਦੇ ਹੋਣਗੇ?
ਅੱਜ ਬੰਦਾ ਕਹਿੰਦਾ ਜੀ ਮੇਰੇ ਕੋਲ ਟਾਈਮ ਹੀ ਹੈ ਨਹੀਂ ਕਿਤੇ ਜਾਣ ਦਾ, ਸਾਡੇ ਕੋਲ ਕਿੱਥੇ ਗੁਰਦੁਆਰੇ ਆਉਣ ਦਾ ਟਾਈਮ ਜੀ।
ਅੱਜ ਬੰਦਾ ਕਹਿੰਦਾ ਜੀ ਮੇਰੇ ਕੋਲ ਟਾਈਮ ਹੀ ਹੈ ਨਹੀਂ ਕਿਤੇ ਜਾਣ ਦਾ, ਸਾਡੇ ਕੋਲ ਕਿੱਥੇ ਗੁਰਦੁਆਰੇ ਆਉਣ ਦਾ ਟਾਈਮ ਜੀ।
ਤੇ ਉਹ ਜਿਹੜੇ ਸੰਘਰਸ਼ ਨੇ ਉਹ ਸਿਰਫ ਸਾਲ 2 ਮਹੀਨੇ, ਚਲੋ ਸੰਘਰਸ਼ ਸਾਡੇ ਵੀ ਚੱਲਿਆ, ਅੱਜ ਵੀ ਬੜੇ ਜੁਝਾਰੂ ਲੋਕ ਹੈ, ਤੁਰਦੇ ਆ ਜਿਹੜੇ,
ਤੇ ਉਹ ਜਿਹੜੇ ਸੰਘਰਸ਼ ਨੇ ਉਹ ਸਿਰਫ ਸਾਲ 2 ਮਹੀਨੇ, ਚਲੋ ਸੰਘਰਸ਼ ਸਾਡੇ ਵਿੱਚ ਅੱਜ ਵੀ ਬੜੇ ਜੁਝਾਰੂ ਲੋਕ ਹੈ, ਤੁਰਦੇ ਆ ਜਿਹੜੇ।
ਪਰ ਖਾਲਸਾ ਤਕਰੀਬਨ ਇੱਕ ਸਦੀ 100 ਸਾਲਾਂ ਤੱਕ ਜੰਗਲਾਂ ਮਾਰੂਥਲਾਂ ਦੇ ਵਿੱਚ ਰਿਹਾ, ਨੁਕਸਾਨ ਵੀ ਝੱਲਣੇ ਪਏ, ਖਾਣ ਪੀਣ ਰਹਿਣ ਸਹਿਣ ਨੂੰ ਬਹੁਤਾ ਚੰਗਾ ਨਹੀਂ ਸੀ, ਪਰ ਵਿਗਾਸ ਖੇੜਾ ਹਮੇਸ਼ਾ, ਚੜ੍ਹਦੀ ਕਲਾ ਹਮੇਸ਼ਾ ਰਹੀ ਹੈ ਉਹਨਾਂ ਦੀ, ਹਮੇਸ਼ਾ।
ਖਾਲਸਾ ਤਕਰੀਬਨ ਇੱਕ ਸਦੀ 100 ਸਾਲਾਂ ਤੱਕ ਜੰਗਲਾਂ ਮਾਰੂਥਲਾਂ ਦੇ ਵਿੱਚ ਰਿਹਾ, ਨੁਕਸਾਨ ਵੀ ਝੱਲਣੇ ਪਏ, ਖਾਣ ਪੀਣ ਰਹਿਣ ਸਹਿਣ ਬਹੁਤਾ ਚੰਗਾ ਨਹੀਂ ਸੀ, ਪਰ ਵਿਕਾਸ ਖੇੜਾ ਹਮੇਸ਼ਾ, ਚੜ੍ਹਦੀ ਕਲਾ ਹਮੇਸ਼ਾ ਰਹੀ ਹੈ, ਹਮੇਸ਼ਾ।
ਤੇ ਮਹਿਲਾਂ 'ਚ ਪਏ ਹੋਇਆਂ ਦੀਆਂ ਨੀਂਦਾਂ ਹਰਾਮ ਕਰ ਦਿੰਦੇ ਸੀ ਉਹ, ਕਾਬਲ ਕੰਧਾਰ ਤੱਕ ਕੰਬ ਜਾਂਦੇ ਸੀ ਅਗਲੇ।
ਤੇ ਮਹਿਲਾਂ 'ਚ ਪਏ ਹੋਇਆਂ ਦੀਆਂ ਨੀਂਦਾਂ ਹਰਾਮ ਕਰ ਦਿੰਦੇ ਸੀ, ਕਾਬਲ ਕੰਧਾਰ ਤੱਕ ਕੰਬ ਜਾਂਦੇ ਸੀ ਅਗਲੇ।
ਤੇ ਉਹ ਕਹਿੰਦੇ ਵੀ ਇਹ ਬੰਦੇ ਕਿਹੋ ਜਿਹੇ ਐ,
ਤੇ ਕਹਿੰਦੇ ਵੀ ਇਹ ਬੰਦੇ ਕਿਹੋ ਜਿਹੇ ਹੈ,
ਕੀ ਕੁਛ ਖਾਣਾ ਪੀਣਾ ਇਹਨਾਂ ਦਾ, ਕਿਹੋ ਜਿਹਾ ਰਹਿਣ ਸਹਿਣ ਇਹਨਾਂ ਦਾ।
ਕੀ ਕੁਛ ਖਾਣਾ ਪੀਣਾ ਇਹਨਾਂ ਦਾ, ਕਿਹੋ ਜਿਹਾ ਰਹਿਣ ਸਹਿਣ ਇਹਨਾਂ ਦਾ।
ਕਹਿੰਦੇ ਜੀ ਇਹਨਾਂ ਕੋਲ ਕੋਈ ਚੰਗਾ ਰਹਿਣ ਸਹਿਣ ਨਹੀਂ ਹੈ, ਖਾਣ ਪੀਣ ਨਹੀਂ ਹੈ, ਇਹਨਾਂ ਤੋਂ ਪਤਾ ਹੀ ਨਹੀਂ ਲੱਗਦਾ ਕਿੱਥੇ ਰਹਿੰਦੇ ਆ, ਨਾ ਘਰ ਬਾਰ ਹੈ
ਕਹਿੰਦੇ ਜੀ ਇਹਨਾਂ ਕੋਲ ਕੋਈ ਚੰਗਾ ਰਹਿਣ ਸਹਿਣ ਨਹੀਂ ਹੈ, ਖਾਣ ਪੀਣ ਨਹੀਂ ਹੈ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਰਹਿੰਦੇ ਆ, ਘਰ ਬਾਰ ਹੈ
ਉਹਨਾਂ ਦਾ, ਕੁਛ ਨਹੀਂ। ਅਹਿਮਦ ਸ਼ਾਹ ਅਬਦਾਲੀ ਜ਼ਕਰੀਆ ਖਾਨ ਨੂੰ ਕਹਿੰਦਾ ਵੀ ਇਹਨਾਂ ਦੇ ਘਰ ਬਾਰ ਉਜਾੜ ਦਿਓ ਜਿਹੜੇ ਮੈਨੂੰ ਰੋਕਦੇ।
ਅਹਿਮਦ ਸ਼ਾਹ ਅਬਦਾਲੀ ਜ਼ਕਰੀਆ ਖਾਨ ਨੂੰ ਕਹਿੰਦਾ ਵੀ ਇਹਨਾਂ ਦੇ ਘਰ ਬਾਰ ਉਜਾੜ ਦੋ ਜਿਹੜੇ ਮੈਨੂੰ ਰੋਕਦੇ।
ਉਹ ਕਹਿੰਦਾ ਘਰ ਹੀ ਹੈ ਨਹੀਂ ਇਹਨਾਂ ਦੇ,
ਉਹ ਕਹਿੰਦਾ ਘਰ ਹੀ ਹੈ ਨਹੀਂ ਇਹਨਾਂ ਦੇ,
ਇਹ ਰਹਿੰਦੇ ਘੋੜਿਆਂ ਦੀਆਂ ਕਾਠੀਆਂ ਤੇ।
ਇਹ ਰਹਿੰਦੀ ਘੋੜਿਆਂ ਦੀਆਂ ਕਾਠੀਆਂ ਤੇ।
ਕਹਿੰਦੇ ਕੀ ਖਾਂਦੇ ਇਹ ਫਿਰ, ਇਹ ਇੰਨੀ ਤਾਕਤ?
ਕੀ ਖਾਂਦੇ ਇਹ ਇੰਨੀ ਤਾਕਤ?
ਕਹਿੰਦੇ ਖਾਣਾ ਕੀ ਹੈ, ਜੇ ਮਿਲ ਗਿਆ ਤਾਂ ਖਾ ਲੈਂਦੇ, ਨਹੀਂ ਤਾਂ ਦਰਖਤਾਂ ਦੇ ਪੱਤੇ ਸੂਤ ਸੂਤ ਕੇ ਖਾ ਲੈਂਦੇ।
ਕਹਿੰਦੇ ਖਾਣਾ ਕੀ ਹੈ, ਮਿਲ ਗਿਆ ਤਾਂ ਖਾ ਲੈਂਦੇ, ਨਹੀਂ ਤਾਂ ਦਰਖਤਾਂ ਦੇ ਪੱਤੇ ਸੁੱਟ ਸੁੱਟ ਕੇ ਖਾ ਲੈਂਦੇ।
ਕਹਿੰਦੇ ਇਹਨਾਂ ਦਾ ਕੋਈ ਥਾਂ ਹੈ ਨਹੀਂ ਗਾ
ਕਹਿੰਦੇ ਇਹਨਾਂ ਦਾ ਕੋਈ ਥਾਂ ਹੈ ਨਹੀਂ ਗਾ
ਤੇ ਤੈਨੂੰ ਹੱਥ ਲੱਗ ਜਾਣਗੇ।
ਤੇ ਤੈਨੂੰ ਹੱਥ ਲੱਗ ਜਾਣਗੇ।
ਨਾ ਨਾ, ਇਹ ਤਾਂ ਇੱਕ ਵਾਰ ਆਉਂਦੇ ਆ ਬਸ, ਇੱਕ ਹਨੇਰੀ ਵਾਂਗੂ ਤੇ ਨਿਕਲ ਜਾਂਦੇ ਆ ਬਸ ਵਿੱਚ ਦੀ, ਅਨੇਕਾਂ ਲੱਖਾਂ ਦਾ ਨੁਕਸਾਨ ਕਰਕੇ ਲੰਘ ਜਾਂਦੇ ਬਸ।
ਨਾ, ਇਹ ਤਾਂ ਇੱਕ ਵਾਰ ਆਉਂਦੇ ਆ ਬਸ, ਇੱਕ ਹਨੇਰੀ ਵਾਂਗੂ ਤੇ ਨਿਕਲ ਜਾਂਦੇ ਆ ਬਸ ਵਿੱਚ ਦੀ, ਅਨੇਕਾਂ ਲੱਖਾਂ ਦਾ ਨੁਕਸਾਨ ਕਰਕੇ ਲੰਘ ਜਾਂਦੇ ਬਸ।
ਅਸਮਾਨੀ ਬਿਜਲੀ ਨਹੀਂ ਡਿੱਗਦੀ, ਉਵੇਂ ਡਿੱਗਦੇ ਆ ਬਸ, ਇਹ ਤਾਰ ਤਾਰ ਕਰਕੇ ਲੰਘ ਜਾਂਦੇ ਆ।
ਅਸਮਾਨੀ ਬਿਜਲੀ ਨਹੀਂ ਡਿੱਗਦੀ, ਉਵੇਂ ਡਿੱਗਦੇ ਆ, ਤਾਰ ਤਾਰ ਕਰਕੇ ਲੰਘ ਜਾਂਦੇ ਆ।
ਕਮਾਲ ਹੈ, ਕਹਿੰਦੇ ਇਹਨਾਂ ਨੂੰ ਜੋਸ਼ ਕਿੱਥੋਂ ਮਿਲਦਾ ਹੈ, ਕਿੱਥੋਂ ਇਹਨਾਂ ਨੂੰ ਚੜ੍ਹਦੀ ਕਲਾ ਮਿਲਦੀ ਹੈ।
ਕਮਾਲ ਹੈ, ਕਹਿੰਦੇ ਇਹਨਾਂ ਨੂੰ ਜੋਸ਼ ਕਿੱਥੋਂ ਮਿਲਦਾ ਹੈ, ਕਿੱਥੋਂ ਇਹਨਾਂ ਨੂੰ ਚੜ੍ਹਦੀ ਕਲਾ ਮਿਲਦੀ ਹੈ।
ਤੇ ਅਗਲੇ ਨੇ ਜਦੋਂ ਵੇਖਿਆ ਵੀ ਇਹਨਾਂ ਦਾ ਸੋਮਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਤੇ ਜਦੋਂ ਜ਼ਕਰੀਆ ਖਾਨ ਤੋਂ ਬਾਅਦ ਮੀਰ ਮੰਨੂ ਆਇਆ ਸੀ ਨਾ,
ਅਗਲੇ ਨੇ ਜਦੋਂ ਵੇਖਿਆ ਵੀ ਇਹਨਾਂ ਦਾ ਸੋਮਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਜਦੋਂ ਜ਼ਕਰੀਆ ਖਾਨ ਤੋਂ ਬਾਅਦ ਮੀਰ ਮੰਨੂ ਆਇਆ ਸੀ ਨਾ,
ਉਹਨੇ ਨਾ ਗੁੜ ਦੇ ਉੱਤੇ ਵੀ ਫਿਰ ਰੋਕ ਲਾ ਦਿੱਤੀ ਸੀ।
ਉਹਨੇ ਨਾ ਗੁੜ ਦੇ ਉੱਤੇ ਵੀ ਫਿਰ ਰੋਕ ਲਾ ਦਿੱਤੀ ਸੀ।
ਕੋਈ ਵਪਾਰੀ ਆਉਂਦੇ ਵੀ ਗੁੜ ਵੇਚਣ ਨਾ, ਕਹਿੰਦੇ ਗੁੜ ਨਹੀਂ ਕਹਿਣਾ, ਇਹਨਾਂ ਨੂੰ ਗੁਰੂ ਯਾਦ ਆ ਜਾਣਾ।
ਕੋਈ ਵਪਾਰੀ ਆਉਂਦੇ ਵੀ ਗੁੜ ਵੇਚਣ ਨਾ, ਕਹਿੰਦੇ ਗੁੜ ਨਹੀਂ ਕਹਿਣਾ, ਗੁਰੂ ਯਾਦ ਆ ਜਾਣਾ, ਗੁੜ ਨਹੀਂ ਭੇਲੀ ਕਹੋ, ਰੋੜੀ ਕਹੋ, ਗੁੜ ਨਹੀਂ ਕਹਿਣਾ।
ਗੁੜ ਨਹੀਂ, ਭੇਲੀ ਕਹੋ, ਰੋੜੀ ਕਹੋ, ਗੁੜ ਨਹੀਂ ਕਹਿਣਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਖਾਲਸਾ ਜੋ ਹੈ, ਇਹ ਹੈ ਨਾਨਕ ਭਗਤਾਂ ਸਦਾ ਵਿਗਾਸ, ਦਰ ਦਰ ਭਟਕਣ ਵਾਲੇ ਭਗਤ ਨਹੀਂ ਹੁੰਦੇ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਖਾਲਸਾ ਜੋ ਹੈ, ਇਹ ਹੈ ਨਾਨਕ ਭਗਤਾਂ ਸਦਾ ਵਿਗਾਸ, ਦਰ ਦਰ ਭਟਕਣ ਵਾਲੇ ਭਗਤ ਨਹੀਂ ਹੁੰਦੇ।
ਇਹੋ ਜਿਹੇ ਭਗਤ ਜਿਹੜੇ ਚੜ੍ਹਦੀ ਕਲਾ 'ਚ ਰਹਿੰਦੇ।
ਇਹੋ ਜਿਹੇ ਭਗਤ ਜਿਹੜੇ ਚੜ੍ਹਦੀ ਕਲਾ 'ਚ ਰਹਿੰਦੇ।
ਅੱਜ ਕੀ ਹੋਇਆ ਦੇਖੋ, ਮੈਂ ਬਹੁਤ ਵਾਰ ਗੱਲ ਕੀਤੀ ਵੀ ਸਮਾਂ ਵੀ ਉਹੀ ਹੈ, 24 ਘੰਟੇ ਪਹਿਲਾਂ ਸੀ, ਹੁਣ ਵੀ ਉਹੀ ਹੈ, ਸੂਰਜ, ਚੰਦਰਮਾ, ਹਵਾ, ਪੌਣ, ਪਾਣੀ ਸਭ ਉਹੀ ਹੈ।
ਅੱਜ ਕੀ ਹੋਇਆ ਦੇਖੋ, ਮੈਂ ਬਹੁਤ ਵਾਰ ਗੱਲ ਕੀਤੀ, ਸਮਾਂ ਵੀ ਉਹੀ ਹੈ, 24 ਘੰਟੇ ਪਹਿਲਾਂ ਸੀ, ਹੁਣ ਵੀ ਉਹੀ ਹੈ, ਸੂਰਜ, ਚੰਦਰਮਾ, ਹਵਾ, ਪੌਣ, ਪਾਣੀ ਸਭ ਉਹੀ ਹੈ।
ਪਰ ਸਾਡਾ ਜੀਵਨ ਬਦਲਿਆ ਬਸ, ਸਮਾਂ ਨਹੀਂ ਬਦਲਿਆ, ਸਮਾਂ ਉਹੀ ਹੈ, ਘੰਟੇ ਉਨੇ ਹੀ ਹੈ, ਮਿੰਟ ਵੀ ਉਨੇ ਹੀ ਹੈ, ਪਰ ਸੋਚਾਂ ਬਦਲੀਆਂ ਨੇ ਬੰਦੇ ਦੀਆਂ। ਤੇ ਆਓ ਕੋਸ਼ਿਸ਼ ਕਰੀਏ, ਸਾਡਾ ਇਤਿਹਾਸ, ਤਵਾਰੀਖ, ਗੁਰਬਾਣੀ ਉਹੀ ਹੋਈ ਹੈ ਜਿਨ੍ਹਾਂ ਦੇ ਆਸਰੇ ਉਹ ਜਿਉਂਦੇ ਰਹੇ ਹੈ। ਜਿਉਂ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਪਰ ਗੱਲ ਇਹ ਸ਼ਰਤ ਇਹ ਹੈ, ਗੁਰੂ ਦੀ ਗੱਲ ਸੁਣਨੀ ਪੈਣੀ ਹੈ ਜੇ ਇਹੋ ਜਿਹਾ ਜੀਵਨ ਬਣਾਉਣਾ। ਤੇ ਸਤਿਗੁਰੂ ਪਹਿਲੀ ਪੰਕਤੀ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਸੁਣਿਐ ਸਰਾ ਗੁਣਾ ਕੇ ਗਾਹ। ਮਾਲਕ ਜੀ ਦੇ ਨਾਮ ਨੂੰ ਸੁਣ ਕੇ, ਭਾਵ ਸਮਝ ਕੇ, ਉਹਦੀ ਰਜ਼ਾ ਨੂੰ ਸਮਝ ਕੇ, ਗੁਰੂ ਦੇ ਹੁਕਮ ਨੂੰ ਸਮਝ ਕੇ, ਗਿਆਨ ਨੂੰ ਸਮਝ ਕੇ ਬੰਦੇ ਬੇਅੰਤ ਗੁਣਾਂ ਵਾਲੇ ਹੋ ਜਾਂਦੇ ਐ, ਭਾਵ ਗੁਣਾਂ ਦੀ ਸੂਝ ਵਾਲੇ ਹੋ ਜਾਂਦੇ ਐ। ਸੁਣਿਆ ਸਰਾ ਗੁਣਾ ਕੇ ਗਾਹ, ਬੇਅੰਤ ਗੁਣ। ਸਰਾ, ਸਰਾ ਦਾ ਮਤਲਬ ਹੁੰਦਾ ਹੈ ਭਾਵ ਸਰੋਵਰ, ਸਰ ਦਾ ਭਾਵ ਹੁੰਦਾ ਸਰੋਵਰ, ਭਾਵ ਅਨੇਕਾਂ ਗੁਣਾਂ ਦੇ ਸਰੋਵਰਾਂ, ਬੇਅੰਤ ਗੁਣ, ਬੇਅੰਤ ਗੁਣਾਂ ਦੀ ਸੂਝ ਵਾਲੇ ਹੋ ਜਾਂਦੇ ਐ ਜਿਹੜੇ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣ ਪੈਂਦੇ ਐ, ਕਿਉਂਕਿ ਗੁਣਾਂ ਦੇ ਆਧਾਰ ਤੇ ਜ਼ਿੰਦਗੀ ਹੈ। ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤ ਦੇ ਲਈ ਸਭ ਤੋਂ ਵੱਡੀ ਗੱਲ ਹੈ ਗੁਣ ਹੋਣਾ, ਕਿਉਂਕਿ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ ਕਹਿੰਦੇ ਆ ਬਿਨ ਗੁਣ ਕੀਤੇ ਭਗਤ ਨਾ ਹੋਏ। ਹੁਣ ਧਿਆਨ ਮਾਰੋ ਵੀ ਜੋ ਗੁਰੂ ਨੇ ਭਗਤ ਬਣਾਏ ਹੈ ਤੇ ਸਾਡੇ ਬਣਾਏ ਭਗਤਾਂ ਦੇ ਵਿੱਚ ਕਿੰਨਾ ਅੰਤਰ ਹੈ। ਅੱਖਾਂ ਮੀਟ ਕੇ ਬੈਠਣ ਵਾਲੇ, ਸਵਾਹਾਂ ਮਲਣ ਵਾਲੇ, ਕੰਨ ਪੜਵਾਉਣ ਵਾਲੇ ਹੋ ਜੇ ਭਗਤਾਂ ਤੋਂ ਖਹਿੜਾ ਛੁਡਾਤਾ ਸਤਿਗੁਰ ਨੇ। ਗੁਰਬਾਣੀ ਦੇ ਵਿੱਚ ਜਿੰਨੇ 35 ਮਹਾਂਪੁਰਖ ਹੈ ਨਾ, ਜਿਨ੍ਹਾਂ ਨੂੰ ਅਸੀਂ ਭਗਤ ਜਨ ਕਹਿੰਦੇ ਆ, ਭਗਤਾਂ ਦੀ ਬਾਣੀ ਹੈ, ਇਹ ਭਗਤ ਇਹੋ ਜਿਹੇ ਨਹੀਂ ਸੀ, ਭਗਤ ਕਿਰਤ ਕਰਨ ਵਾਲੇ ਸੀ, ਸੱਚ ਨੂੰ ਸੱਚ ਕਹਿਣ ਜੁਰਤ ਵਾਲੇ ਸੀ, ਚੜ੍ਹਦੀ ਕਲਾ ਵਾਲੇ ਸੀ, ਹਮੇਸ਼ਾ ਚੜ੍ਹਦੀ ਕਲਾ ਵਾਲੇ। ਸੁਣਿਐ ਸਰਾ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ। ਗੁਰੂ ਦੀ ਮੱਤ ਸੁਣ ਕੇ ਅਨੇਕਾਂ ਗੁਣਾਂ ਦੀ ਸਮਝ ਪੈ ਜਾਂਦੀ ਹੈ ਵੀ ਮਾਲਕ ਜੀ ਦੇ ਕਿੰਨੇ ਗੁਣ ਹੈ। ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੂੰ। ਤੇ ਕਹਿੰਦੇ ਸੁਣਿਐ ਸ਼ੇਖ ਪੀਰ ਪਾਤਸ਼ਾਹ। ਤੇ ਅਨੇਕਾਂ ਹੀ ਗੁਰੂ ਦੀ ਗੱਲ ਸੁਣ ਕੇ ਅਨੇਕਾਂ ਹੀ ਸ਼ੇਖ ਪੀਰ ਪਾਤਸ਼ਾਹ, ਜਿੰਨਿਆਂ ਦੀ ਪਦਵੀਆਂ ਇੱਥੇ ਦਿੱਤੀਆਂ ਲੋਕਾਂ ਨੇ, ਕਹਿੰਦੇ ਇਹਨਾਂ ਦੀ ਸਮਝ ਪੈ, ਅਸਲੀਅਤ ਪਤਾ ਲੱਗ ਜਾਂਦੀ ਇਹਨਾਂ ਦੀ ਵੀ ਕੁਝ ਵੀ ਨਹੀਂ ਹੈਗੇ। ਅਸਲੀਅਤ ਗੁਰੂ ਦੇ ਗਿਆਨ ਦੇ ਨਾਲ ਇਹਨਾਂ ਚੀਜ਼ਾਂ ਦੀ ਅਸਲੀਅਤ ਪਤਾ ਲੱਗ ਜਾਂਦੀ ਹੈ। ਸ਼ੇਖ ਪੀਰ ਪਾਤਸ਼ਾਹ।
ਕਹਿੰਦੇ ਅਸੀਂ ਨਹੀਂ ਮੰਨਦੇ ਇਹਨਾਂ ਚੀਜ਼ਾਂ ਨੂੰ, ਮੇਰੇ ਲਈ ਗੁਰੂ ਦਾ ਗਿਆਨ ਸਭ ਤੋਂ ਵੱਡਾ ਹੈ। ਭੇਦ ਸੁਣਨ ਦੇ ਨਾਲ ਸਮਝ ਆਉਂਦੀ ਹੈ, ਬਸ ਧਿਆਨ ਨਾਲ ਸੁਣੇ ਦੇ ਨਾਲ ਸਮਝ ਆਉਂਦੀ ਹੈ। ਕਹਿੰਦੇ ਸੁਣਿਆ ਸ਼ੇਖ ਪੀਰ ਪਾਤਸ਼ਾਹ, ਇਹਨਾਂ ਚੀਜ਼ਾਂ ਦੀ ਸਮਝ ਪੈ ਜਾਂਦੀ ਹੈ, ਫੇਰ ਨਹੀਂ ਬੰਦਾ ਦਰ ਦਰ ਭਟਕਦਾ। ਜਦੋਂ ਗੱਲ ਹੀ ਸਿਰਫ ਗੁਰੂ ਦੀ ਹੋ ਗਈ, ਸਭਨਾ ਜੀਆਂ ਕਾ ਇੱਕ ਦਾਤਾ ਹੈ, ਫਿਰ ਗੁਰੂ ਦੀ ਗੱਲ ਨੂੰ ਸਮਝ ਕੇ ਇਹਨਾਂ ਚੀਜ਼ਾਂ ਦੇ ਵੀ ਭੇਦ ਪਾਓ। ਕਿਉਂਕਿ ਸਵਾਲ ਖੜੇ ਹੁੰਦੇ ਨੇ, ਬਹੁਤੀ ਵਾਰ ਬੰਦੇ ਸਵਾਲ ਕਰਦੇ ਜੀ ਦੇਖੋ ਜੀ ਫਿਰ ਜੇ ਗੁਰੂ ਨੂੰ ਮੰਨਣਾ ਤਾਂ ਬਾਕੀ ਚੀਜ਼ਾਂ ਐਵੇਂ ਹੀ ਬਣ ਗਈਆਂ। ਗੁਰੂ ਸਮਝਾ ਦਿੰਦਾ ਵੀ ਐਵੇਂ ਹੀ ਹੈ ਸਾਰੀਆਂ, ਇੱਕ ਅਕਾਲ ਪੁਰਖ ਹੀ ਹੈ ਜਿਹੜਾ ਸਦੀਵੀ ਹੈ, ਗੁਰੂ ਸਮਝਾਉਂਦਾ ਹੈ। ਤਾਂ ਹੀ ਤਾਂ ਤੁਸੀਂ ਵੇਖਿਓ ਗੁਰਮਤਿ ਐਵੇਂ ਨਹੀਂ ਹੈਗੀ। ਗੁਰੂ ਨਾਨਕ ਸਾਹਿਬ ਜੀ ਨੇ ਕੱਲੇ ਕੱਲੇ ਪੱਖ ਨੂੰ ਬੜੀ ਗੌਰ ਦੇ ਨਾਲ ਸਮਝਾਇਆ ਵੀ ਕਿ ਸਵਾਲ ਲੋਕਾਂ ਦੇ ਹੋ ਸਕਦੇ ਹੈ, ਪਰ ਸਾਨੂੰ ਸਮਝ ਤਾਂ ਨਹੀਂ, ਅਸੀਂ ਪੜ੍ਹਦੇ ਨਹੀਂ ਹੈਗੇ, ਸਾਨੂੰ ਪਤਾ ਨਹੀਂ। ਅਸੀਂ ਕਹਿੰਦੇ ਵੀ ਐਵੇਂ ਤਾਂ ਨਹੀਂ ਹੈਗੇ ਇੰਨੇ, ਤੇ ਭੀੜਾਂ ਦੀ ਤਾਂ ਭੀੜ ਭਰੀ ਪਈ ਹੈ। ਭੀੜ ਹਮੇਸ਼ਾ ਸੱਚ ਦੀ ਥੋੜ੍ਹੀ ਹੁੰਦੀ ਹੈ, ਝੂਠ ਦੀ ਬਹੁਤੀ ਹੁੰਦੀ ਹੈ, ਬਹੁਤੀ ਹੁੰਦੀ ਹੈ ਝੂਠ ਦੀ। ਰਲਗੱਡ ਜੇ ਹੋਏ ਬੈਠੇ ਆ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਅਨੇਕਾਂ ਹੀ ਸ਼ੇਖਾਂ ਪੀਰਾਂ ਪਾਤਸ਼ਾਹੀਆਂ, ਬੜੇ ਪਾਤਸ਼ਾਹ ਬਣੇ ਇੱਥੇ, ਬੜੇ ਸ਼ੇਖ ਪੀਰ ਹੈ, ਬੜੇ ਇੱਥੇ ਮੇਲੇ ਲੱਗਦੇ ਪੀਰਾਂ ਦੇ, ਕੋਈ ਮੰਗਲਵਾਰ ਕੋਈ ਵੀਰਵਾਰ, ਬੜਾ ਕੁਛ ਚੱਲਦਾ ਹੈ ਜੀ। ਬੜੇ ਸ਼ੇਖਾਂ ਦੀਆਂ ਮਾਨਤਾਵਾਂ, ਕੋਈ ਕਿਤੇ ਪੁੱਛ ਕਢਾਉਣ, ਕੋਈ ਕਿਤੇ ਚੱਲਿਆ, ਉਹਨਾਂ ਦੀ ਅਸਲੀਅਤ ਪਤਾ ਲੱਗ ਜਾਂਦੀ ਹੈ, ਉਹਨਾਂ ਦੀ ਅਸਲੀਅਤ। ਤੇ ਆਓ ਕੋਸ਼ਿਸ਼ ਕਰੋ, ਸਤਿਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਗੁਰੂ ਦੇ ਗਿਆਨ ਦੇ ਨਾਲ ਜੁੜੀਏ, ਜੀਵਨ ਪੱਧਰ ਉੱਚਾ ਕਰੀਏ, ਸੱਚ ਨਾਲ ਜੁੜੀਏ, ਕਿਉਂਕਿ ਸੱਚ ਸਭਨ ਜਿੰਦ ਦਾ ਮਾਲਕ ਸਿਰਫ ਸੱਚ ਹੈ, ਹੋਰ ਕੁਝ ਨਹੀਂ। ਸੱਚ ਨੂੰ ਸਮਝੋਗੇ ਦਰ ਦਰ ਭਟਕਣਾ ਬੰਦ ਹੋ ਜਾਵੇਗਾ। ਦਰ ਦਰ ਭਟਕਣਾ ਹੀ ਤਾਂ ਸਾਡੇ ਦੁੱਖਾਂ ਦਾ ਕਾਰਨ ਹੈ, ਤਾਂ ਹੀ ਤਾਂ ਵੱਧ ਦੁਖੀ ਹੋ ਰਹੇ ਹਾਂ। ਜਿੰਨਾ ਬੰਦਾ ਵੱਧ ਕਿਸੇ ਨੂੰ ਮੰਨਦਾ, ਉਨਾ ਹੀ ਉਹ ਭੁਲੇਖੇ ਪਾਉਂਦਾ, ਉਨਾ ਹੀ ਵੱਧ ਦੁਖੀ ਹੁੰਦਾ ਬੰਦਾ। ਜਿਹੜਾ ਕਿਸੇ ਨੂੰ ਨਹੀਂ ਨਾ ਮੰਨਦਾ, ਉਹਨੂੰ ਵੇਖਿਓ ਕਦੇ, ਉਹ ਖੁਸ਼ ਰਹੂ ਬੰਦਾ, ਉਹ ਹਮੇਸ਼ਾ ਖੁਸ਼ ਰਹੂਗਾ, ਕਿਉਂਕਿ ਉਹਨੂੰ ਤਕਲੀਫਾਂ ਹੀ ਹੈ ਨਹੀਂ ਕੋਈ, ਉਹਨੂੰ ਡਰ ਹੀ ਹੈ ਨਹੀਂ ਕਿਸੇ ਦਾ। ਨਹੀਂ ਤਾਂ ਇੱਥੇ ਅਨੇਕਾਂ ਨੂੰ ਮੰਨਣ ਵਾਲੇ ਨੂੰ ਬੰਦੇ ਨੂੰ ਡਰ ਹੀ ਪਿਆ ਰਹਿੰਦਾ ਵੀ ਐਤਕੀ ਯਾਰ ਫਲਾਣਾ ਨਾ ਰੁੱਸ ਜਾਏ, ਦੂਜੀ ਵਾਰ ਉਹ ਨਾ ਰੁੱਸ ਜਾਏ, ਫਰਕ ਬਸ ਇਹੀ ਚੱਲੀ ਜਾਂਦਾ ਇੱਥੇ। ਜ਼ਿੰਦਗੀ ਜਿਉਣ ਦਾ ਟਾਈਮ ਹੀ ਹੈ ਨਹੀਂ ਬੰਦੇ ਕੋਲ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਤੇ ਸਤਿਗੁਰੂ ਕਹਿੰਦੇ ਸੁਣਿਆ ਅੰਧੇ ਪਾਵੈ ਰਾਹ। ਕਹਿੰਦੇ ਇਸ ਚੀਜ਼ ਦੀ ਸਮਝ ਆ ਜਾਂਦੀ ਹੈ ਵੀ ਅੰਨੇ ਲੋਕ ਰਾਹ ਕਿਵੇਂ ਪੈਂਦੇ ਆ। ਅੰਨੇ ਲੋਕ, ਅੰਨੇ ਦਾ ਭਾਵ ਇਹ ਨਹੀਂ ਹੈ ਵੀ ਜਿਨ੍ਹਾਂ ਦੇ ਅੱਖਾਂ ਹੈ ਨਹੀਂ। ਇੱਕ ਤਾਂ ਅੰਨਾ ਬਾਹਰੀ ਤੌਰ ਤੇ ਜਿਹਦੇ ਅੱਖਾਂ ਨਹੀਂ ਉਹਨੂੰ ਅੰਨਾ ਕਿਹਾ ਜਾਂਦਾ ਹੈ। ਗੁਰਬਾਣੀ ਕਹਿੰਦੀ ਉਹ ਅੰਨੇ ਨਹੀਂ ਹੈਗੇ, ਅੰਨੇ ਉਹ ਹੈ ਜਿਨ੍ਹਾਂ ਦੇ ਅੱਖਾਂ ਵੀ ਹੈਗੀਆਂ ਨੇ ਪਰ ਦਿੰਦਾ ਨਹੀਂ ਕਿਸੇ ਨੂੰ, ਅੰਨੇ ਉਹ ਹੈ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲਾਹਿਣ ਨਾਹੇ, ਜਿਨ ਮੁਖ ਲੋਇਣ ਨਾਹੇ।
ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ।
ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ।
ਜਿਨ੍ਹਾਂ ਨੇ ਰੱਬ ਨੂੰ ਵਿਸਾਰਿਆ, ਅੰਨੇ ਤਾਂ ਉਹ ਹੈ ਬੰਦੇ ਜਿਨ੍ਹਾਂ ਨੂੰ ਸੱਚ ਦੀਂਦਾ ਹੀ ਨਹੀਂ।
ਜਿਨ੍ਹਾਂ ਨੇ ਰੱਬ ਨੂੰ ਵਿਸਾਰੇ, ਅੰਨੇ ਤਾਂ ਉਹ ਹੈ ਬੰਦੇ ਜਿਨ੍ਹਾਂ ਨੂੰ ਸੱਚ ਦੀਂਦਾ ਹੀ ਨਹੀਂ।
ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ।
ਸਤਿਗੁਰ ਵਾਰਿਆ, ਮਿਲਿਆ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ।
ਜਿਨ ਕਰ ਉਪਦੇਸ਼ ਗਿਆਨ ਅੰਜਣ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਕਹਿੰਦੇ ਗੁਰੂ ਤੋਂ ਬਲਿਹਾਰ ਆ ਮੈਂ, ਕਿਉਂਕਿ ਮੈਨੂੰ ਇਹੋ ਜਿਹਾ ਗਿਆਨ ਦਾ ਸੁਰਮਾ ਦਿੱਤਾ, ਅੱਖਾਂ ਦੇ ਨਾਲ ਦਿਖਣ ਲੱਗ ਪਿਆ ਮੈਨੂੰ।
ਕਹਿੰਦੇ ਗੁਰੂ ਤੋਂ ਬਲਿਹਾਰ ਆ ਮੈਂ, ਕਿਉਂਕਿ ਮੈਨੂੰ ਇਹੋ ਜਿਹਾ ਗਿਆਨ ਦਾ ਸੁਰਮਾ ਦਿੱਤਾ, ਅੱਖਾਂ ਦੇ ਨਾਲ ਦਿਖਣ ਲੱਗ ਪਿਆ।
ਮੈਂ ਪਹਿਲਾਂ ਅੰਨਾ ਸੀ, ਹੁਣ ਦਿਖਣ ਲੱਗ ਪਿਆ।
ਪਹਿਲਾਂ ਅੰਨਾ ਸੀ, ਦੇਖਣ ਲੱਗ ਪਿਆ।
ਕਿਹੜੀਆਂ ਅੰਨਾ ਦੀ ਅੱਖਾਂ ਦੀ ਗੱਲ ਹੋ ਰਹੀ ਹੈ?
ਕਿਹੜੀਆਂ ਅੱਖਾਂ ਦੀ ਗੱਲ ਹੋ ਰਹੀ ਹੈ, ਭਾਵੇਂ ਲੋਇਣ ਸੁਰਤ ਕਰੇ, ਸੁਰਤ ਦੀਆਂ ਅੱਖਾਂ।
ਭਾਵੇਂ ਲੋਇਣ ਸੁਰਤ ਕਰੇ, ਸੁਰਤ ਦੀਆਂ ਅੱਖਾਂ। ਜਿਨ੍ਹਾਂ ਨੂੰ ਸੁਰਤ ਦੀਆਂ ਅੱਖਾਂ ਤੋਂ ਨਹੀਂ ਨਾ ਦਿੰਦਾ, ਅਸਲ ਵਿੱਚ ਅੰਨੇ ਉਹ ਬੰਦੇ ਆ।
ਜਿਨ੍ਹਾਂ ਨੂੰ ਸੁਰਤ ਦੀਆਂ ਅੱਖਾਂ ਤੋਂ ਨਹੀਂ ਦਿੰਦਾ, ਅਸਲ ਵਿੱਚ ਅੰਨੇ ਉਹ ਬੰਦੇ ਆ।
ਆਹ ਅੱਖਾਂ ਹੁੰਦਿਆਂ ਵੀ ਬੰਦੇ ਲੁੱਟੇ ਜਾ ਰਹੇ ਆ, ਆ ਬਾਹਰੀ ਅੱਖਾਂ ਹੁੰਦਿਆਂ ਵੀ ਸਮਝ ਨਹੀਂ ਪੈ ਰਹੀ।
ਆਹ ਅੱਖਾਂ ਹੁੰਦਿਆਂ ਵੀ ਬੰਦੇ ਲੁੱਟੇ ਜਾ ਰਹੇ ਆ, ਬਾਹਰੀ ਅੱਖਾਂ ਹੁੰਦਿਆਂ ਵੀ ਸਮਝ ਨਹੀਂ ਪੈ ਰਹੀ।
ਇਹਦਾ ਮਤਲਬ ਸਮਝ ਕਿਹਦੇ ਨਾਲ ਪੈਣੀ ਹੈ?
ਇਹਦਾ ਮਤਲਬ ਸਮਝ ਕਿਹਦੇ ਨਾਲ ਪੈਣੀ ਹੈ?
ਸੁਰਤ ਦੇ ਨਾਲ। ਸੁਰਤ ਦੇ ਨਾਲ, ਗਿਆਨ ਦੇ ਨਾਲ ਸਮਝ ਪੈਣੀ।
ਸੁਰਤ ਦੇ ਨਾਲ, ਸੁਰਤ ਦੇ ਨਾਲ, ਗਿਆਨ ਦੇ ਨਾਲ ਸਮਝ ਪੈਣੀ।
ਅਸਲੀਅਤ ਸਮਝ ਸਮਾਜ ਦੀ, ਤੇ ਗੁਰੂ ਸੁਰਤ ਦੇ ਵਿੱਚ ਗਿਆਨ ਦਾ ਸੁਰਮਾ ਪਾ ਕੇ ਸਮਝ ਦੇ ਦਿੰਦਾ ਹੈ।
ਅਸਲੀਅਤ ਸਮਝ ਸਮਾਜ ਦੀ, ਤੇ ਗੁਰੂ ਸੁਰਤ ਦੇ ਵਿੱਚ ਗਿਆਨ ਦਾ ਸੁਰਮਾ ਪਾ ਕੇ ਸਮਝ ਦੇ ਦਿੰਦਾ ਹੈ।
ਗਿਆਨ ਅੰਜਣ ਦੀਆ ਇਨੀ ਨੇਤਰੀ ਜਗਤ ਨਿਹਾਲਿਆ, ਖਸਮ ਛੋੜ ਦੂਜਾ ਲੱਗੇ ਡੁੱਬੇ ਸੇ ਵਣਜਾਰਿਆ।
ਗਿਆਨ ਅੰਜਨ ਦੀ ਨੇਤਰੀ ਜਗਤ ਨਿਹਾਲਿਆ, ਖਸਮ ਛੋੜ ਦੂਜਾ ਲੱਗੇ ਡੁੱਬੇ ਸੇ ਵਣਜਾਰਿਆ।
ਖਸਮ ਨੂੰ ਛੱਡ ਕੇ ਦੂਜੇ ਤੇ ਵਿਸ਼ਵਾਸ ਰੱਖਣ ਵਾਲੇ ਡੁੱਬ ਜਾਂਦੇ ਐ।
ਖਸਮ ਨੂੰ ਛੱਡ ਕੇ ਦੂਜੇ ਤੇ ਵਿਸ਼ਵਾਸ ਰੱਖਣ ਵਾਲੇ ਡੁੱਬ ਜਾਂਦੇ ਐ।
ਇਹ ਗੁਰੂ ਨੇ ਮੱਤ ਦਿੰਦੀ। ਇਹਨੂੰ ਕਿਹਾ ਸੁਣਿਆ ਅੰਧੇ ਪਾਵੈ ਰਾਹ।
ਗੁਰੂ ਨੇ ਮੱਤ ਦਿੰਦੇ। ਇਹਨੂੰ ਕਿਹਾ, ਸੁਣਿਆ ਅੰਧੇ ਪਾਵੈ ਰਾਹ।
ਗੁਰੂ ਦੀ ਗੱਲ ਨੂੰ ਸਮਝਣ ਵਾਲੇ ਅੰਨੇ ਲੋਕ ਸਿੱਧੇ ਰਾਹੇ ਪੈ ਜਾਂਦੇ।
ਗੁਰੂ ਦੀ ਗੱਲ ਨੂੰ ਸਮਝਣ ਵਾਲੇ ਅੰਨੇ ਲੋਕ ਸਿੱਧੇ ਰਾਹੇ ਪੈ ਜਾਂਦੇ।
ਆਓ ਕੋਸ਼ਿਸ਼ ਕਰੀਏ ਅੰਨਿਆਂ ਤੋਂ ਸਜਾਖੇ ਹੋਈਏ, ਅੱਖਾਂ ਵਾਲੇ ਹੋ ਜਾਈਏ।
ਆਓ ਕੋਸ਼ਿਸ਼ ਕਰੀਏ ਅੰਨਿਆਂ ਤੋਂ ਸੁਜਾਖੇ ਹੋਈਏ, ਅੱਖਾਂ ਵਾਲੇ ਹੋ ਜਾਈਏ।
ਅਸੀਂ ਵੀ ਅੰਨੇ ਆ ਸਮਾਜ ਦੇ ਵਿੱਚ, ਅੰਨੇ ਤੁਰੇ ਫਿਰਦੇ ਹਾਂ ਜੀ ਅਸੀਂ।
ਅਸੀਂ ਅੰਨੇ ਆ ਸਮਾਜ ਦੇ ਵਿੱਚ, ਅੰਨੇ ਤੁਰੇ ਫਿਰਦੇ ਹਾਂ ਜੀ ਅਸੀਂ।
ਸੱਚ ਦੀ ਪਰਖ ਨਹੀਂ ਹੈ ਸਾਨੂੰ।
ਸੱਚ ਦੀ ਪਰਖ ਨਹੀਂ ਹੈ ਸਾਨੂੰ।
ਅਸੀਂ ਤਾਂ ਰੱਸੀਆਂ ਨੂੰ ਸੱਪ ਮੰਨੀ ਬੈਠੇ ਹਾਂ, ਕਿਉਂਕਿ ਹਨੇਰੇ ਦੇ ਵਿੱਚ ਰੱਸੀ ਸੱਪ ਬਣ ਜਾਂਦੀ ਹੈ ਨਾ।
ਅਸੀਂ ਤਾਂ ਰੱਸੀਆਂ ਨੂੰ ਸੱਪ ਮੰਨੀ ਬੈਠੇ ਹਾਂ, ਕਿਉਂਕਿ ਹਨੇਰੇ ਦੇ ਵਿੱਚ ਰੱਸੀ ਸੱਪ ਬਣ ਜਾਂਦੀ ਹੈ ਨਾ।
ਅਸੀਂ ਵੀ ਰੱਸੀਆਂ ਨੂੰ ਸੱਪ ਮੰਨੀ ਬੈਠੇ ਹਾਂ।
ਅਸੀਂ ਵੀ ਰੱਸੀਆਂ ਨੂੰ ਸੱਪ ਮੰਨੀ ਬੈਠੇ ਹਾਂ।
ਅਸੀਂ ਵੀ ਹੁੰਦਾ ਕੁਛ ਨਹੀਂ, ਰੱਸੀਆਂ ਨੂੰ ਸੱਪ।
ਹੁੰਦਾ ਕੁਛ ਨਹੀਂ, ਰੱਸੀਆਂ ਨੂੰ ਸੱਪ।
ਐਵੇਂ ਹਰੇਕ ਨੂੰ ਬਾਬਾ ਪੀਰ ਬਣਾ ਛੱਡਿਆ ਧਰਿਆ, ਹਰੇਕ ਨੂੰ ਰੱਬ ਬਣਾ ਕੇ, ਹਰੇਕ ਨੂੰ ਭਗਤ ਬਣਾ ਕੇ ਸਿਰ ਬਹਾ ਬੈਠੇ ਹਾਂ।
ਐਵੇਂ ਹਰੇਕ ਨੂੰ ਬਾਬਾ ਪੀਰ ਬਣਾ ਛੱਡਿਆ ਧਰਿਆ, ਹਰੇਕ ਨੂੰ ਰੱਬ ਬਣਾ ਕੇ, ਹਰੇਕ ਨੂੰ ਭਗਤ ਬਣਾ ਕੇ ਸਿਰ ਬਹਾ ਬੈਠੇ ਆ।
ਅੰਨਿਆਂ ਦੀਆਂ ਟੱਕਰਾਂ ਨੇ।
ਅੰਨਿਆਂ ਦੀਆਂ ਟੱਕਰਾਂ ਨੇ।
ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ।
ਸੁਣਿਆ ਰਾਹ, ਸੁਣਿਆ ਹਾਥ ਹੋਵੈ ਅਸਗਾਹ।
ਅਸਗਾਹ ਦਾ ਭਾਵ ਹੁੰਦਾ ਡੂੰਘਾ ਸਮੁੰਦਰ, ਜਿਹਦਾ ਕੋਈ ਥਾਂ ਨਾ ਪਾਇਆ ਜਾ ਸਕੇ।
ਅਸਗਾਹ ਦਾ ਭਾਵ ਹੁੰਦਾ ਡੂੰਘਾ ਸਮੁੰਦਰ, ਜਿਹਦਾ ਕੋਈ ਥਾਹ ਨਾ ਪਾਇਆ ਜਾ ਸਕੇ।
ਤੇ ਕਹਿੰਦੇ ਆ ਸੰਸਾਰ ਹੈ ਜਿਹੜਾ, ਇਹਦੀ ਅਸਲੀਅਤ ਪਤਾ ਲੱਗ ਜਾਂਦੀ ਹੈ।
ਤੇ ਕਹਿੰਦੇ ਆਹ ਸੰਸਾਰ ਹੈ ਜਿਹੜਾ, ਇਹਦੀ ਅਸਲੀਅਤ ਪਤਾ ਲੱਗ ਜਾਂਦੀ ਹੈ।
ਇਹਦੀ ਅਸਲੀਅਤ ਭਾਵ ਕਿ ਇਹਦੀ ਪਰਖ ਆ ਜਾਂਦੀ ਹੈ।
ਇਹਦੀ ਅਸਲੀਅਤ ਭਾਵ ਕਿ ਇਹਦੀ ਪਰਖ ਆ ਜਾਂਦੀ ਹੈ।
ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਈ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਈ ਕੁਹਾੜਾ ਮਾਰਿਆ ਆਪਣੇ ਹੱਥ।
ਅਸਲੀਅਤ ਸਮਝ ਪੈ ਜਾਂਦੀ ਹੈ ਸੰਸਾਰ ਸਮੁੰਦਰ ਦੀ, ਇਸ ਦੀ ਡੂੰਘਾਈ ਦੀ, ਦੁਨੀਆਦਾਰੀ, ਇਹਦਾ ਕਹਿ ਲਓ ਦੁਨੀਆਦਾਰੀ ਦੀ ਸਮਝ ਹੱਥ ਵਿੱਚ ਆ ਜਾਂਦੀ ਵੀ ਦੁਨੀਆ 'ਚ ਜਿਉਣਾ ਕਿਵੇਂ।
ਅਸਲੀਅਤ ਸਮਝ ਪੈ ਜਾਂਦੀ ਹੈ ਸੰਸਾਰ ਸਮੁੰਦਰ ਦੀ, ਇਸ ਦੀ ਡੂੰਘਾਈ ਦੀ, ਦੁਨੀਆਦਾਰੀ, ਇਹਦਾ ਕਹਿ ਲਓ ਦੁਨੀਆਦਾਰੀ ਦੀ ਸਮਝ ਹੱਥ ਵਿੱਚ ਆ ਜਾਂਦੀ ਦੁਨੀਆ 'ਚ ਜਿਉਣਾ ਕਿਵੇਂ।
ਅੰਜਨ ਮਾਹੇ ਨਿਰੰਜਨ ਰਹੀਐ, ਕਿਉਂਕਿ ਤਕਨੀਕ ਹੈ ਨਾ।
ਅੰਜਨ ਮਾਹੇ ਨਿਰੰਜਨ ਰਹੀਐ। ਕਿਉਂਕਿ ਤਕਨੀਕ ਹੈ ਨਾ, ਮੰਨ ਲਓ ਵੀ ਕਿਸੇ ਨੇ ਕਹਿੰਦੇ ਵੀ ਤੂੰ ਸਮੁੰਦਰ ਤੋਂ ਪਾਰ ਲੰਘਣਾ ਹੈ।
ਮੰਨ ਲਓ ਵੀ ਕਿਸੇ ਨੇ ਕਹਦੇ ਵੀ ਤੂੰ ਸਮੁੰਦਰ ਤੋਂ ਪਾਰ ਲੰਘਣਾ ਹੈ, ਹੁਣ ਬੰਦੇ ਨੇ ਤਕਨੀਕ ਅਪਣਾਉਣੀ ਹੈ ਨਾ ਵੀ ਕਿਵੇਂ ਲੰਘਿਆ ਜਾਵੇ।
ਬੰਦੇ ਨੇ ਤਕਨੀਕ ਅਪਣਾਉਣੀ ਹੈ ਵੀ ਕਿਵੇਂ ਲੰਘਿਆ ਜਾਵੇ।
ਬਹੁਤ ਵੱਡਾ ਸਮੁੰਦਰ ਹੈ, ਡੂੰਘਾ ਵੀ ਬਹੁਤ ਹੈ, ਇਹਦੇ 'ਚ ਖਤਰਨਾਕ ਜਾਨਵਰ ਹੈ, ਕੀ ਬੰਦਾ ਫਿਰ ਬੇੜੀ ਤਿਆਰ ਕਰੂਗਾ, ਸਮੁੰਦਰੀ ਜਹਾਜ਼ ਤਿਆਰ ਕਰੂ ਜਾਂ ਉਹਦੇ 'ਚ ਸਵਾਰ ਹੋਊਗਾ।
ਬਹੁਤ ਵੱਡਾ ਸਮੁੰਦਰ ਹੈ, ਡੂੰਘਾ ਵੀ ਬਹੁਤ ਹੈ, ਖਤਰਨਾਕ ਜਾਨਵਰ ਹੈ, ਕੀ ਬੰਦਾ ਫਿਰ ਬੇੜੀ ਤਿਆਰ ਕਰੂਗਾ, ਜਹਾਜ਼ ਤਿਆਰ ਕਰੂ ਜਾਂ ਉਹਦੇ 'ਚ ਸਵਾਰ ਹੋਊਗਾ।
ਇਹ ਤਰੀਕਾ ਹੈ ਪਾਰ ਲੰਘਣ ਦਾ।
ਤਰੀਕਾ ਹੈ ਪਾਰ ਲੰਘਣ ਦਾ।
ਤੇ ਸਮਾਜ ਨੂੰ ਪਾਰ ਲੰਘਣ ਦੇ ਲਈ, ਸੰਸਾਰ ਸਮੁੰਦਰ ਨੂੰ ਪਾਰ ਲੰਘਣ ਦੇ ਲਈ ਗੁਰੂ ਦਾ ਗਿਆਨ ਬੜਾ ਲਾਜ਼ਮੀ ਹੈ। ਉਹਨੂੰ ਵਿਧ ਆ ਜਾਂਦੀ ਹੈ ਜਿਉਣ ਦੀ। ਅੰਜਨ ਮਾਹਿ ਨਿਰੰਜਨ ਰਹੀਐ, ਸੁਣਿਐ ਹਾਥ ਹੋਵੈ ਅਸਗਾਹ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਆਓ ਕੋਸ਼ਿਸ਼ ਕਰੀਏ ਭਗਤ ਜਨ ਬਣਨ ਦੀ, ਗੁਰੂ ਦੇ ਭਗਤ ਬਣੀਏ, ਸਿਰਫ ਗੁਰੂ ਦੇ ਭਗਤ। ਭਗਤ ਇਹੋ ਜਿਹੇ ਬਣੀਏ ਵੀ ਗੁਣਾਂ ਨਾਲ ਜ਼ਿੰਦਗੀ ਭਰਪੂਰ ਹੋ ਜਾਵੇ ਸਾਡੀ, ਗੁਣਾਂ ਵਾਲੀ ਜ਼ਿੰਦਗੀ ਜਿਉਈਏ, ਭਗਤ ਜਨ ਹੈ। ਭਗਤ ਸਿਰਫ ਚੋਲੇ ਵਾਲਾ, ਲਿਬਾਸ ਵਾਲਾ ਨਹੀਂ ਹੁੰਦਾ। ਭਗਤ ਕੋਈ ਪੈਂਟ ਕਮੀਜ਼ ਵਾਲਾ ਵੀ ਹੋ ਸਕਦਾ ਹੈ, ਭਗਤ ਕੋਈ ਦਿਹਾੜੀਦਾਰ ਵੀ ਹੋ ਸਕਦਾ ਹੈ, ਕੋਈ ਦੁਕਾਨਦਾਰੀ ਕਰਨ ਵਾਲਾ ਵੀ ਹੋ ਸਕਦਾ ਹੈ, ਮਿਹਨਤ ਕਰਨ ਵਾਲਾ ਵੀ ਹੋ ਸਕਦਾ ਹੈ। ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਰ ਦੇ ਕੰਮ ਕਰ ਰਹੀ ਮਾਂ ਵੀ ਕੋਈ ਭਗਤ ਹੋ ਸਕਦੀ ਹੈ। ਭਗਤ ਸਿਰਫ ਲਿਬਾਸਾਂ ਵਾਲੇ ਨਹੀਂ ਹੁੰਦੇ, ਉਹ ਟਕਵੰਜੀ ਹੋ ਸਕਦੇ ਹੈ, ਪਰ ਭਗਤ ਕਰਨੀ ਵਾਲੇ ਹੁੰਦੇ ਹੈ, ਕਿਰਤ ਜੁਰਤ ਵਾਲੇ ਹੁੰਦੇ ਹੈ। ਇਸ ਲਈ ਆਓ ਕੋਸ਼ਿਸ਼ ਕਰੀਏ ਉਹੋ ਜਿਹੀ ਜ਼ਿੰਦਗੀ ਜਿਈਏ, ਦੁਨੀਆਦਾਰੀ ਨੂੰ ਸਮਝੀਏ। ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਾਂਝੇ ਕਰਦੇ ਅਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਨੇ। ਸੁਣਿਆ ਵਾਲੀਆਂ ਆਪਾਂ ਪੌੜੀਆਂ ਵਿਚਾਰੀਆਂ ਨੇ। ਇਸ ਤੋਂ ਬਾਅਦ ਸਤਿਗੁਰੂ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਮੰਨੇ ਵਾਲੀਆਂ ਪੌੜੀਆਂ ਨੇ, ਜਿਹੜੀਆਂ ਮੰਨੇ ਕੀ ਗਤ ਕਹੀ ਨੇ, ਜਿਨ੍ਹਾਂ ਨੇ ਧਿਆਨ ਦੇ ਨਾਲ ਸੁਣ ਲਿਆ, ਸਮਝ ਲਿਆ, ਫਿਰ ਉਸ ਬਾਬਤ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜੋ ਬਖਸ਼ਿਸ਼ ਕੀਤੀ ਹੈ, ਉਹਨਾਂ ਪਾਵਨ ਪੌੜੀਆਂ ਦੇ ਵਿਚਾਰ ਆਪਾਂ ਆਉਂਦੇ ਸਮੇਂ ਵਿੱਚ ਵਿਚਾਰਨੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਭਾਈ, ਜੋ ਵਿਚਾਰ ਆਪਾਂ ਕਰ ਰਹੇ ਹਾਂ, ਕਿਉਂਕਿ ਜਪਜੀ ਸਾਹਿਬ ਸਾਨੂੰ ਤਕਰੀਬਨ ਮੂੰਹ ਜ਼ਬਾਨੀ ਵੀ ਜ਼ਿਆਦਾ ਅਸੀਂ ਕਰਦੇ ਜ਼ਰੂਰ ਹਾਂ, ਪਰ ਇਹ ਸੋਚੋ ਵੀ ਗੁਰੂ ਨਾਨਕ ਸਾਹਿਬ ਨੇ ਕਿੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ ਸਾਡੇ 'ਚ, ਜੋ ਇਹਦੇ ਵਿੱਚ ਗਿਆਨ ਬਖਸ਼ਿਆ। ਵਿਚਾਰੋ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਆਪਾਂ ਲੜੀਵਾਰ ਵਿਚਾਰ ਕਰ ਰਹੇ ਹਾਂ, ਕੋਸ਼ਿਸ਼ ਕਰੋ ਨਹੀਂ ਟਾਈਮ ਤਾਂ ਇੱਥੇ ਸੁਣ ਕੇ ਅਸੀਂ ਉਹਨੂੰ ਮੰਨੀਏ, ਖੁਦ ਵੀ ਵਿਚਾਰ ਸਕਦੇ ਹਾਂ। ਦਾਤਾ ਰਹਿਮਤ ਕਰੇ ਤੇ ਇੱਕ ਬੇਨਤੀ ਹੈ, ਪ੍ਰਵਾਨ ਕਰ ਲੈਣੀ ਹੈ। ਫਤਿਹ ਅਰਜ਼ ਕਰੋ, ਵਾਹਿਗੁਰੂ ਜੀ ਕਾ ਖਾਲਸਾ।